ਨਗਰ ਬਿਲਗਾ ਦੀ ਹਦੂਦ ਅੰਦਰ ਵੀ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਲਈ ਪੁਲਿਸ ਪ੍ਰਸ਼ਾਸਨ ਵੱਲੋਂ ਯਤਨ ਕੀਤੇ ਜਾ ਰਹੇ ਹਨ। ਨਗਰ ਪੰਚਾਇਤ ਬਿਲਗਾ ਦੇ ਕੌਂਸਲਰ ਸਾਹਿਬਾਨ, ਨੰਬਰਦਾਰ ਅਤੇ ਹੋਰ ਵਿਅਕਤੀਆਂ ਵੱਲੋਂ ਮੀਟਿੰਗ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਸਾਰਿਆਂ ਵੱਲੋਂ ਇਹ ਸਹਿਮਤੀ ਬਣੀ ਹੈ ਕਿ ਜੇਕਰ ਕੋਈ ਵੀ ਵਿਅਕਤੀ ਚੋਰੀ ਚਕਾਰੀ ਕਰਦਾ ਜਾਂ ਨਸ਼ੇ ਕਰਦਾ ਵੇਚਦਾ ਹੋਇਆ ਪੁਲਿਸ ਪ੍ਰਸ਼ਾਸਨ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ, ਤਾਂ ਉਸ ਵਿਅਕਤੀ ਦੀ ਜ਼ਮਾਨਤ ਕਿਸੇ ਵੀ ਕੌਂਸਲਰ ਸਾਹਿਬਾਨ ਵੱਲੋਂ, ਨੰਬਰਦਾਰ ਵੱਲੋਂ ਅਤੇ ਹੋਰ ਮੋਹਤਬਰ ਵਿਅਕਤੀਆਂ ਵੱਲੋਂ ਤਸਦੀਕ ਨਹੀਂ ਕੀਤੀ ਜਾਵੇਗੀ। ਕੇਸ ਹਾਊਸ ਦੀ ਸੂਚਨਾ ਲਈ ਪੇਸ਼ ਹੈ ਜੀ। ਇਹ ਜਿੱਦਾਂ ਹੁਣ ਆਪਾਂ ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਜਿਹੜੀ ਚੱਲਦੀ ਪਈ ਹੈ ਜੀ, ਉਹਦੇ ਵਿੱਚ ਸਾਰਿਆਂ ਨੇ ਅੱਗੇ ਪਹਿਲਾਂ ਫੈਸਲਾ ਲਿਆ ਸੀਗਾ ਕਿ ਆਪਾਂ ਜਿਹੜੇ ਨਸ਼ਾ ਕਰਦਾ ਜਾਂ ਕੋਈ ਚੋਰੀ ਚਕਾਰੀ ਕਰਦਾ ਆ, ਉਹਦੀ ਆਪਾਂ ਜਿਹੜੀ ਜ਼ਮਾਨਤ ਵਗੈਰਾ 'ਤੇ ਤਸਦੀਕ ਨਹੀਂ ਕਰਨਾ ਜੀ ਇਹ।
ਕੋਈ ਇੱਥੇ ਵਿਚਾਰ ਦੇਣਾ ਚਾਹੁੰਦੇ? ਜਿਹੜੀ ਆਪਣੀ ਗੱਲ ਹੋਈ ਸੀ, ਠੀਕ ਹੈ, ਸਹਿਮਤੀ ਸਾਰਿਆਂ ਦੀ?
ਬਿਲਕੁਲ ਆ ਜੀ, ਗੱਲ ਇਹ ਆ ਵੀ ਇਹਦੇ ਵਿੱਚ ਕਈ ਨਜਾਇਜ਼ ਬੰਦੇ ਚਲੇ ਜਾਂਦੇ ਆ।
ਹਾਂ।
ਜੇ ਆਪਾਂ ਉਹਨਾਂ ਮਗਰ ਤੁਸੀਂ ਹੁਣ ਹੁਣ ਕਹਿ ਦਈਏ ਵੀ ਉਹ ਬਿਲਕੁਲ ਜੇ ਸਰਕਾਰ ਨੇ ਤਾਂ ਕਹਿ ਦਿੱਤਾ ਵੀ ਉਹ ਮਤਲਬ ਨਸ਼ਾ ਹੀ ਵੇਚਦਾ ਆ ਜਾਂ ਇਹ ਕਰਦਾ ਆ, ਤੇ ਮਤਲਬ ਹੁੰਦਾ ਉਹ ਕਈ ਵਾਰ ਤੁਹਾਨੂੰ ਤਾਂ ਪਤਾ ਹੀ ਆ ਵੀ ਜ਼ਿਆਦਾਤਰ ਨਜਾਇਜ਼ ਵੀ ਕਈ ਬੰਦੇ ਜਾਂਦੇ ਆ।
ਹੂੰ ਹੂੰ
ਉਹਨਾਂ ਮਗਰ ਇੱਦਾਂ ਨਹੀਂ ਆਪਾਂ ਕਰ ਸਕਦੇ ਵੀ ਉਹਨਾਂ ਮਗਰ ਆਪਾਂ ਜਾਣਾ ਨਹੀਂ, ਰਾਈਟ?
ਹੂੰ
ਕਿਉਂਕਿ ਕੋਈ ਨਜਾਇਜ਼ ਵੀ ਬਹੁਤ ਚਲੇ ਜਾਂਦੇ ਆ, ਕਿਉਂਕਿ ਬਿਨਾਂ ਗੱਲੋਂ ਵੀ ਹੁਣ ਵੀ ਦੇਖਦੇ ਹੈਗੇ ਆ ਵੀ ਬਿਨਾਂ ਗੱਲੋਂ ਕਈ ਬੱਚੇ ਫੜੇ ਜਾਂਦੇ ਆ, ਕੋਈ ਗੱਲ ਨਹੀਂ ਕੋਈ ਬਾਤ ਨਹੀਂ, ਜਾਂ ਕਰ ਜਾਂ ਬੱਚੇ ਬਿਮਾਰ ਵਾ, ਉਹਨਾਂ ਦਾ ਇਲਾਜ ਕਰਾਉਣ ਦੀ ਬਜਾਏ ਉਹਨਾਂ ਦੇ ਨਸ਼ੇ ਦਾ ਕੇਸ ਜਾਂ ਗੋਲੀਆਂ ਪਾ ਕੇ ਉਹਨੂੰ ਅੰਦਰ ਕਰ ਦਿੱਤਾ ਜਾਂਦਾ, ਉਹ ਗਲਤ ਹੁੰਦਾ।
ਜੇ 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 ਜਿਹੜੀ ਜਾਇਜ਼ ਤੇ ਨਜਾਇਜ਼ ਵਾਲੀ ਗੱਲ ਆ, ਇਹ ਨਹੀਂ ਹੈਗਾ ਵੀ ਕਈ ਵਾਰੀ ਲਾਗਤ ਆ ਲੱਗ ਜਾਂਦੀ ਹੈ।
ਹਾਂਜੀ। ਹੂੰ
ਜਾਇਜ਼ ਨਜਾਇਜ਼ ਤੇ ਆਪਾਂ ਬੈਠ ਕੇ ਗੱਲ ਕਰ ਸਕਦੇ ਵੀ ਭਾਈ ਆਹ ਮੇਰੇ ਵਾਰਡ ਦਾ ਆ, ਆਪਾਂ ਇੱਥੇ ਇਕੱਠੇ ਰਹਿਣਾ, ਵੀ ਇਹਦੇ ਤੇ ਆਪਾਂ ਸਭ ਬੈਠ ਕੇ ਹਾਂ ਵੀ ਲੱਗਦਾ ਵੀ ਇਹ ਬੰਦਾ, ਕਿਉਂਕਿ ਮਹੱਲੇ ਮੇਰਾ ਬੱਚੇ 'ਚ ਕੋਈ ਦਿੱਕਤ ਆ ਨਾ, ਮੈਨੂੰ ਬਾਅਦ 'ਚ ਪਤਾ ਲੱਗੂਗਾ, ਮਹੱਲੇ ਨੂੰ ਪਹਿਲਾਂ ਪਤਾ ਹੁੰਦਾ। ਉਹ ਜਿਹੜਾ ਕੋਈ ਨਜਾਇਜ਼ ਹੋਊਗਾ ਉਹ 'ਤੇ ਬੈਠ ਕੇ ਆਪਾਂ ਗੱਲ ਕਰ ਲਾਂਗੇ ਵੀ ਆਹ ਬੰਦੇ ਨਾਲ ਭਾਈ ਨਜਾਇਜ਼ ਆ ਤੇ ਇਹਦੇ 'ਤੇ ਆਪਾਂ ਨੂੰ ਆਪਣਾ ਫੈਸਲਾ ਜਿਹੜਾ ਸਲਾਹ ਮਸ਼ਵਰਾ ਕਰਨਾ ਚਾਹੀਦਾ। ਇੱਦਾਂ ਠੀਕ ਹੈ?
ਇੱਦਾਂ ਇੱਦਾਂ ਵਿਚਾਰ ਕਰ ਸਕਦੇ ਆ, ਮਤਲਬ ਇਹ ਨਹੀਂ ਬਿਲਕੁਲ ਹੀ ਕਿਸੇ ਸਰ ਥੋਪ ਨਹੀਂ ਸਕਦੇ ਆਪਾਂ ਵੀ ਆਪਾਂ ਤੁਸੀਂ ਜਾਣਾ ਹੀ ਬਿਲਕੁਲ, ਰਾਈਟ।
ਠੀਕ ਹੈ, ਵਿਚਾਰ ਕਰ ਸਕਦੇ, ਠੀਕ ਹੈ। ਨਹੀਂ ਨਹੀਂ, ਸਾਡੇ ਵੱਲੋਂ ਤਾਂ ਤੁਸੀਂ ਨਾ ਵੀ ਇਸ ਵਿੱਚ ਕਰੋ ਕੋਈ ਦਿੱਕਤ ਨਹੀਂ, ਜੇ ਇਹਨੇ ਕਰਨੀ ਹੈ ਭਾਵੇਂ ਤੁਸੀਂ ਜਾਇਜ਼ ਦੀ ਨਜਾਇਜ਼ ਦੀ ਦੋਨਾਂ ਦੀ ਕਰ ਦਿਓ, ਇਹ ਤਾਂ ਇੱਕ ਆਪਣੀ ਸਹਿਮਤੀ ਆ।
ਵੈਸੇ ਤਾਂ
ਜੀ।
ਜੇ ਕੋਈ ਨਸ਼ਾ ਵੇਚਦਾ ਜਾਂ ਚੋਰੀ 'ਚ ਆਪਾਂ ਨੂੰ ਪਤਾ ਵੀ ਕਿੰਨੀਆਂ ਬੈਟਰੀਆਂ, ਕਿੰਨੇ ਸਿਲੰਡਰ, ਜੇ ਵੋ, ਜਦੋਂ ਨਸ਼ਈ ਦਾ ਨਸ਼ਾ ਨਹੀਂ ਪੂਰਾ ਹੋਣਾ, ਉਹਨੇ ਤਾਂ ਕੋਈ ਨਾ ਕੋਈ ਆਪਣਾ ਨਸ਼ਾ ਪੂਰਾ ਕਰਨ ਲਈ ਕੋਈ ਨਾ ਭਾਵੇਂ ਆਪਣਾ ਚੱਕੇ ਚਾਹੇ ਕਿਸੇ ਦਾ ਚੱਕੇ, ਉਹਨੇ ਚੱਕਣਾ।
ਬਿਲਕੁਲ।
ਜੇ ਕਿਸੇ ਨਾਲ ਨਜਾਇਜ਼ ਹੋ ਜਾਂਦੀ ਆ ਜਾਂ ਕਈ ਵਾਰੀ ਉੱਦਾਂ ਹੀ ਲਪੇਟਿਆ ਜਾਂਦਾ, ਉਹਦੇ 'ਤੇ ਆਪਾਂ ਬੈਠ ਕੇ ਕਰ ਸਕਦੇ ਹਾਂ।
ਬਿਲਕੁਲ।
ਪਤਾ ਆਪਾਂ ਨੂੰ ਸਭ ਨੂੰ ਹੀ ਹੁੰਦਾ ਆ ਜੈਨੂਅਨ ਕਿਹੜਾ ਆ ਤੇ ਜਿਹੜਾ ਨਜਾਇਜ਼ ਕਿਹੜਾ ਫਸ ਗਿਆ, ਉਹ 'ਤੇ ਆਪਾਂ ਡਿਸਕਸ ਕਰ ਸਕਦੇ ਹਾਂ। ਠੀਕ ਹੈ ਜੀ, ਚਲੋ।
ਨਹੀਂ, ਮਸਲਾ ਇਸ ਗੱਲ ਦਾ ਜੀ ਭਾਜੀ, ਮੰਨ ਲਓ ਕਈ ਵਾਰੀ ਕੋਈ ਹੁੰਦਾ ਆ, ਕਈ ਵਾਰੀ ਕਿਸੇ ਦਾ ਕੋਈ ਸ਼ਰੀਕੇ ਭਾਈਚਾਰੇ ਚੋਂ ਹੀ ਹੁੰਦਾ, ਕੋਈ ਰਿਸ਼ਤੇਦਾਰੀ ਚੋਂ ਹੀ ਹੁੰਦਾ, ਕੋਈ ਜਿਹੜਾ ਕੋਈ ਖਾਸ ਹੀ ਕਿਸੇ ਦਾ ਰਿਸ਼ਤਾ ਹੁੰਦਾ।
ਹੂੰ ਹੂੰ
ਪਰ ਆਪਾਂ ਤਾਂ ਆਪਾਂ ਤਾਂ ਇਹ ਕਹਿੰਦੇ ਵੀ ਕਈ ਵਾਰੀ ਕਿਸੇ ਮਗਰ, ਮੈਂ ਕਹਿੰਦਾ ਜੀ ਸ਼ਾਇਦ ਹਜੇ ਕਿਸੇ ਨੇ ਕੌਂਸਲਰ ਨੇ ਖਰਾ ਜਵਾਬ ਦਿੱਤਾ ਹੋਊ ਨਸ਼ੇ ਪੱਤੇ ਵਾਲੇ ਦੇ ਮਗਰ, ਮੈਂ ਪਹਿਲਾਂ ਦਿੱਤਾ, ਮੇਰੇ ਕੋਲ ਸਬੂਤ ਵੀ ਆ। ਮੇਰੇ ਵਾਰਡ ਦੇ ਵਿੱਚ ਹੀ ਸੀ ਕੋਈ ਬੰਦਾ, ਉਹਦਾ ਮੁੰਡਾ ਫੜ ਹੋ ਗਿਆ। ਮੈਨੂੰ ਕਹਿੰਦੀ ਵੀ ਹਰੀਓਮਾ ਤੇਰੇ ਤੇ ਇੱਕ ਕੰਮ ਪੈ ਗਿਆ। ਮੈਂ ਕਿਹਾ ਜੀ ਹਾਂਜੀ ਦੱਸੋ। ਕਹਿੰਦੀ ਵੀ ਮੁੰਡਾ ਜੇਲ੍ਹ ਦੇ ਵਿੱਚ ਆ, ਵੀ ਉਹਦੀ ਜ਼ਮਾਨਤ ਕਰਾਉਣੀ। ਮੈਂ ਕਿਹਾ ਜੀ ਬਿਲਕੁਲ ਨਹੀਂ। ਲੇਡੀ ਸੀ। ਮੈਂ ਕਿਹਾ ਬਿਲਕੁਲ ਨਹੀਂ, ਕਿਉਂਕਿ ਤੇਰਾ ਇੱਕ ਮੁੰਡਾ ਤਾਂ ਗਿਆ ਜੇਲ੍ਹ 'ਚ, ਦੂਜਾ ਵੀ ਵੇਚਦਾ ਆ।
ਇਸ ਕਰਕੇ ਮੈਂ ਕਿਹਾ ਜਿਹੜੇ ਪਤਾ ਵੀ ਮੈਨੂੰ ਆਹ ਬੰਦਾ ਕਰ ਰਿਹਾ ਆ, ਵੀ ਉਹ ਉਹ ਉਹਨਾਂ ਦੇ ਮਗਰ ਨਹੀਂ ਮੈਂ ਹੈਗਾ।
ਬਸ ਉਹਨਾਂ ਲਈ ਆ। ਹਰੀਓਮ ਜੀ, ਤੁਹਾਡੀ ਗੱਲ ਦੇ ਵਿੱਚੋਂ ਜਵਾਬ ਆ ਗਿਆ, ਉਹਨਾਂ ਲਈ ਆ ਇਹ।
ਉਹਨਾਂ ਲਈ ਆ ਜਿਹੜਾ ਕੋਈ ਨਜਾਇਜ਼ ਕਿਸੇ ਦਾ ਕੋਈ ਹੈਗਾ ਤਾਂ ਉਹਦੇ ਲਈ।
ਹਾਂ, ਉਹ 'ਤੇ ਆਪਾਂ ਬੈਠ ਕੇ ਡਿਸਕਸ ਕਰ ਲਾਂਗੇ ਵੀ ਭਾਈ ਉਹ ਤਾਂ ਪਤਾ ਤਾਂ ਹੁੰਦਾ ਹੀ ਆ।
ਨਜਾਇਜ਼ ਤੇ ਸਾਰੇ ਮੈਂ ਵੀ ਕਰਾਂਗਾ ਨਾ ਇੱਕ
ਚਲੋ ਜੀ, ਹਾਂ ਹਾਂ ਕਰੋ।
ਜਿਹੜਾ ਪ੍ਰੋਪਰਟੀ ਰਜਿਸਟਰ ਤਿਆਰ ਕੀਤਾ ਜਾਣਾ, ਜਿਹੜੀਆਂ ਆਪਣੇ ਕਈ ਜ਼ਮੀਨਾਂ ਵਗੈਰਾ ਹੈਗੀਆਂ ਆ, ਉਹਨਾਂ ਦੀ ਆਪਾਂ ਡਿਜੀਟਲ ਨਿਸ਼ਾਨਦੇਹੀ ਕਰਵਾਈ ਜਾਣੀ ਹੈ ਜੀ, ਜਿਸ 'ਤੇ ਅੰਦਾਜ਼ੇ ਨਾਲ ਆਪਣਾ ਦੋ ਕੁ ਲੱਖ ਰੁਪਏ ਖਰਚਾ ਆਪਾਂ ਪਾਇਆ ਜੀ। ਇਹ ਇਹ ਜੇ ਹਾਊਸ ਪ੍ਰਵਾਨ ਹੈ ਜੀ।
ਮੈਂ ਇਹ 'ਚ ਥੋੜ੍ਹਾ ਹੋਰ ਐਲੈਬੋਰੇਟ ਕਰਦਾ ਬਈ ਇਹਦੇ ਵਿੱਚ ਨਾ ਪ੍ਰੋਪਰਟੀ ਰਜਿਸਟਰ ਜਾਡੀ ਦੋ ਹਜ਼ਾਰ ਸੋਲਾਂ ਦੀ ਸਾਡੀ ਨਗਰ ਪੰਚਾਇਤ ਬਣੀ, ਸਾਡਾ ਪ੍ਰੋਪਰਟੀ ਰਜਿਸਟਰ ਹੀ ਹੈ ਨਹੀਂ ਵੀ ਸਾਨੂੰ ਪਤਾ ਹੀ ਨਹੀਂ ਵੀ ਸਾਡੀ ਦਫ਼ਤਰ ਦੇ ਵਿੱਚ ਆਹ ਟੇਬਲ ਪਿਆ, ਆਹ ਕੁਰਸੀ ਪਈ ਆ, ਆਹ ਸਾਡਾ ਥਰੀ ਵੀਲਰ ਖੜ੍ਹਾ, ਆਹ ਸਾਡਾ ਟਰੈਕਟਰ ਆ। ਇੱਕ ਪ੍ਰੋਪਰਟੀ ਰਜਿਸਟਰ ਹੁੰਦਾ ਜਿਹਦੇ ਵਿੱਚ ਟੋਟਲ ਜਾਇਦਾਦ, ਜ਼ਮੀਨਾਂ ਵੀ ਅਤੇ ਸਾਡੀ ਜਿੰਨਾ ਸਾਰਾ ਕੁਛ ਹੈਗਾ ਉਹਦੇ ਵਿੱਚ ਦਰਜ ਹੁੰਦਾ ਸਾਰਾ ਕੁਛ। ਦੋ ਹਜ਼ਾਰ ਸੋਲਾਂ ਤੋਂ ਹਜੇ ਤੱਕ ਉਹ ਕਿਸੇ ਵੀ ਐਸ ਓ ਨੇ ਪ੍ਰੋਪਰਟੀ ਰਜਿਸਟਰ ਹੀ ਨਹੀਂ ਬਣਾਇਆ। ਅਤੇ ਉਹ ਜਦੋਂ ਪਿਛਲੀ ਦਿਨੀ ਫੈਸਲਾ ਹੋਇਆ ਤਾਂ ਫਿਰ ਐਸ ਓ ਇੱਕ ਦਿਨ ਹੀ ਹਜੇ ਸਾਡੇ ਕੋਲ ਆਇਆ, ਇੱਕੋ ਹੀ ਦਿਨ ਹਜੇ ਸਾਡੇ ਚਾਰਾਂ ਮਹੀਨਿਆਂ 'ਚ। ਅਤੇ ਉਹ ਜਿਹੜੀਆਂ ਜ਼ਰੂਰੀ ਤਨਖਾਹਾਂ ਵਗੈਰਾ ਸੀਗੀਆਂ ਉਹ ਪਾ ਕਰ ਗਿਆ, ਅਤੇ ਜਾਂ ਸਾਡੇ ਕੋਲ ਜਿਹੜੇ ਦੋ ਚਾਰ ਵਿਜ਼ਿਟਾਂ ਕਰਨ ਵਾਲੀਆਂ ਸੀ ਉਹ ਕਰ ਗਿਆ। ਹੁਣ ਉਹ ਇਸ ਵੇਲੇ ਉਹਦੇ ਡਰਿਪ ਲੱਗੀ ਹੋਈ ਆ, ਬਿਮਾਰ ਆ, ਅਤੇ ਉਹਨੇ ਆਪਾਂ ਨੂੰ ਬੁੱਧਵਾਰ ਦਾ ਟਾਈਮ ਦਿੱਤਾ। ਤਾਂ ਜਿਹੜੇ ਜਿਹੜੇ ਵਾਰਡਾਂ ਦੇ ਕੰਮ ਮੇਰੇ ਕੋਲ ਹਜੇ ਤੱਕ ਤੁਸੀਂ ਕਿਸੇ ਨੋਟ ਕਰਾਏ ਆ, ਤਾਂ ਅਸੀਂ ਮੇਰੇ ਖਿਆਲ ਪੰਜ ਛੇ ਕੁ ਦਿਨ ਵਿਜ਼ਿਟਾਂ ਕਰ ਲਈਆਂ ਇੱਕ ਦਿਨ ਦੇ ਵਿੱਚ, ਯਾਨੀ ਕਿ ਜਦੋਂ ਆਉਂਦਾ ਆ ਪੰਜ ਸੱਤ, ਕਈ ਪੰਜ ਜਾਂ ਚਾਰ ਛੇ, ਇੰਨੀਆਂ ਕੀ ਵਿਜ਼ਿਟਾਂ ਹੁੰਦੀਆਂ।
ਪੰਜ ਛੇ ਵਿਜ਼ਿਟਾਂ ਕਰ
ਔਰ ਮੈਂ ਕੋਈ ਵੀ ਕੰਮ ਇੱਦਾਂ ਨਹੀਂ ਪਾਉਣਾ ਚਾਹੁੰਦਾ ਵੀ ਇੱਥੇ ਬੈਠ ਕੇ ਟੇਬਲ 'ਤੇ ਪਤਾ ਕਰ ਲਓ ਵੀ ਕਿੰਨੇ ਖੇਤਾਂ ਦਾ, ਮੁੜ ਕੇ ਅੱਧਾ ਹੋ ਜਾਂਦਾ, ਅੱਧਾ ਰਹਿ ਜਾਂਦਾ। ਮੌਕੇ 'ਤੇ ਜੇਈ ਜਾਵੇ, ਆਪ ਮਿਹਨਤੀ ਕਰੇ, ਆਪ ਉੱਥੇ ਦੇ ਹਾਲਾਤ ਦੇਖੇ, ਫੇਰ ਉਹਦਾ ਐਸਟੀਮੇਟ ਬਣਾਵੇ। ਨਾ ਤਾਂ ਐਸਟੀਮੇਟ ਘਟੂਗਾ ਨਾ ਉਹ ਵਧੂਗਾ, ਹੋਊਗਾ ਵੀ ਸਹੀ। ਅਤੇ ਇਹ ਪ੍ਰੋਪਰਟੀ ਰਜਿਸਟਰ ਦੇ ਵਿੱਚ ਆਪਣੀ ਸਾਰੀ ਘੱਟੋ ਘੱਟ ਜਾਇਦਾਦ ਤਾਂ ਪਤਾ ਹੋਵੇ ਆਪਣੇ ਕੋਲ ਹੈ ਕੀ ਹੈ ਇਸ ਵੇਲੇ। ਇਹ ਉਹਦਾ ਆ। ਹੁਣ ਕੋਈ ਪੁੱਛਣਾ ਕਿਸੇ ਨੂੰ ਪੁੱਛ ਲਓ। ਪ੍ਰੋਪਰਟੀ ਰਜਿਸਟਰ ਦੋ ਹਜ਼ਾਰ ਸੋਲਾਂ ਤੋਂ ਬਣਿਆ ਹੀ ਨਹੀਂ। ਪੰਜ ਸਾਲ ਦੀ ਟਨਿਓਰ ਉਹ ਲੰਘ ਗਈ ਪਹਿਲੀ, ਦੋ ਸਾਲ ਬਿਨਾਂ ਇਲੈਕਸ਼ਨ ਤੋਂ ਲੰਘ ਗਏ। ਅਤੇ ਜਦੋਂ ਇਹਨੂੰ ਪੁੱਛਿਆ ਵੀ ਹਾਂ ਤੁਹਾਡੇ ਕੋਲ ਕਿੰਨੇ ਥਰੀ ਵੀਲਰ ਆ, ਕਿੰਨੇ ਦਾ, ਕਿਉਂਕਿ ਉਹਦਾ ਕਾਰਨ ਇਸ ਗੱਲ ਕਹੀ, ਸਫਾਈ ਵਾਲੇ ਜਿਹੜੇ ਸਾਡੇ ਰੇਹੜੇ ਰਕਸ਼ੇ ਆ ਉਹ ਮੁਹੱਲਿਆਂ ਦੀਆਂ ਖੋਲਿਆਂ ਦੇ ਵਿੱਚ ਪਏ ਆ, ਕੋਈ ਪਤਾ ਹੀ ਨਹੀਂ ਹੈ ਕਿੱਥੇ ਆ, ਕਿੰਨੇ ਹੁਣ ਤੱਕ ਅਸੀਂ ਖਰੀਦੇ ਆ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਬੈਠੋ ਜੀ। ਤੁਹਾਨੂੰ ਮੈਂ ਦਿਖਾ ਦੂੰ ਖੋਲਿਆਂ 'ਚ ਪਏ ਲੋਕਾਂ ਦੇ, ਉੱਦਾਂ ਹੀ ਗਲਦੇ ਪਏ ਰਕਸ਼ੇ, ਰੇਹੜੇ, ਕੋਈ ਹਿਸਾਬ ਹੀ ਹੈ ਨਹੀਂ। ਉਹਦਾ ਹੁੰਦਾ ਪ੍ਰੋਪਰਟੀ ਰਜਿਸਟਰ। ਅਗਲਾ ਚੱਲੋ ਜੀ।
ਆਪਣਾ ਜਿਹੜੀ ਨਗਰ ਪੰਚਾਇਤ ਦੀਆਂ ਵਾਹੀਯੋਗ ਜ਼ਮੀਨਾਂ ਆ, ਉਹਨੂੰ ਅਗਲੇ ਇੱਕ ਸਾਲ ਲਈ ਆਪਾਂ ਠੇਕੇ 'ਤੇ ਦੇਣਾ ਜੀ, ਖੁੱਲ੍ਹੀ ਬੋਲੀ ਰਾਹੀਂ ਜੀ। ਇਹਨਾਂ ਵੇਰਵਾ ਵਿੱਚ ਸਾਰਾ ਪਾਇਆ ਹੋਇਆ ਜੀ।
ਹੂੰ
ਇਹ ਮਿਤੀ ਇੱਕ ਛੇ ਪੱਚੀ ਤੋਂ ਇਕੱਤੀ ਪੰਜ ਛੱਬੀ ਤੱਕ ਇਹਨਾਂ ਨੂੰ ਆਪਾਂ ਖੁੱਲ੍ਹੇ ਬੋਲੀ ਰਾਹੀਂ ਠੇਕੇ 'ਤੇ ਦੇਣਾ ਜੀ।
ਚਲੋ ਇਹ ਤਾਂ ਅੱਗੇ ਵੀ ਜਾਂਦੀਆਂ ਸਾਰੀਆਂ ਹੈ।
ਇਹ ਟਾਈਮ ਨਿਰਧਾਰਤ ਵਾ ਜੀ, ਇੱਕ ਛੇ ਇੱਕ ਛੇ ਪੱਚੀ ਤੋਂ ਜੀ ਟਾਈਮ
ਹਾਂਜੀ,
ਹਾਂ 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 ਹਾਂ
ਨਿਰਧਾਰਤ।
ਨਿਸ਼ਾਨਦੇਹੀ ਵਗੈਰਾ ਕਰਵਾਉਣੀ ਪੈਣੀ ਆ। ਉਹਦੇ ਲਈ ਆਪਾਂ ਨੂੰ ਇੱਕ ਰਿਟਾਇਰ ਪਟਵਾਰੀ ਆ ਜੀ, ਉਹ ਰੱਖਣਾ ਪੈਣਾ ਜ਼ਰੂਰੀ ਆ ਜੀ, ਜਿਨ੍ਹਾਂ ਲਈ ਆਪਾਂ ਨੂੰ ਇੱਕ ਰਿਟਾਇਰ ਪਟਵਾਰੀ ਮਿਲੇ ਆ ਸ਼੍ਰੀ ਕੁੰਦਨ ਜੀ। ਇਹ ਸਬ ਤਹਿਸੀਲ ਨੂਰਮਹਿਲ ਤੋਂ ਜਿਹੜੇ ਰਿਟਾਇਰ ਹੋਏ ਆ ਜੀ। ਇਹਨਾਂ ਨੂੰ ਆਪਾਂ ਛੇ ਮਹੀਨਿਆਂ ਲਈ ਡੀ ਸੀ ਰੇਟ 'ਤੇ ਰੱਖਿਆ ਜਾਣਾ ਜੀ ਆਪਣਾ ਜੀ ਇਹ, ਤਾਂ ਜੋ ਆਪਣੀ ਜਿਹੜੀ ਜ਼ਮੀਨਾਂ ਵਗੈਰਾ ਸਾਰੀਆਂ ਉਹਨਾਂ ਦਾ ਆਪਾਂ ਨੂੰ ਪਤਾ ਲੱਗ ਸਕੇ ਜੀ।
ਇਹਨੂੰ ਹਰੀਓਮ ਨੂੰ ਪਤਾ ਹੋਣਾ ਵੀ ਪਿਛਲੇ ਪੰਜ ਸਾਲ ਤਾਂ ਜਦੋਂ ਅਮਰਜੀਤ ਕੌਰ ਪ੍ਰਧਾਨ ਸੀ, ਪੰਜ ਸਾਲ ਅਸੀਂ ਪਟਵਾਰੀ ਲੱਭਦੇ ਰਹੇ ਸਰ।
ਰਿਟਾਇਰ ਪਟਵਾਰੀ ਸਰਕਾਰ ਨੇ ਦੁਬਾਰਾ ਭਰਤੀ ਕਰ ਲਏ ਅਤੇ ਜਿਹੜੇ ਹੈਗੇ ਨੇ ਉਹ ਕੋਈ ਲੱਗਣਾ ਹੀ ਨਹੀਂ ਚਾਹੁੰਦਾ, ਅਤੇ ਪੰਜ ਸਾਲ ਸਾਨੂੰ ਪਟਵਾਰੀ ਨਹੀਂ ਲੱਭਾ। ਹੁਣ ਕਈਆਂ ਸੱਜਣਾ ਤੋਂ ਇੱਧਰ ਉੱਧਰੋਂ ਭਾਲ ਭੂਲ ਕਰਕੇ ਸਾਨੂੰ ਇੱਕ ਪਟਵਾਰੀ ਮਿਲਿਆ। ਇਹ ਪਟਵਾਰੀ ਜੇ ਅਸੀਂ ਰੱਖ ਲੈਂਦੇ ਹਾਂ ਤਾਂ ਫਿਰ ਘੱਟੋ ਘੱਟ ਸਾਡੀਆਂ ਨਿਸ਼ਾਨਦੇਹੀਆਂ ਜਾਂ ਹੋਰ ਸਾਨੂੰ ਰਿਕਾਰਡ ਦਾ ਪਤਾ ਲੱਗ ਸਕਦਾ। ਅਤੇ ਇਹ ਛੇ ਮਹੀਨੇ ਤੋਂ ਵੱਧ ਆਪਾਂ ਮਤਾ ਨਹੀਂ ਪਾ ਸਕਦੇ, ਛੇ ਮਹੀਨੇ ਬਾਅਦ ਦੁਬਾਰਾ ਪਾਉਣਾ ਪੈਣਾ। ਅਤੇ ਉਹਦਾ ਡੀ ਸੀ ਰੇਟ ਜਿਹੜਾ ਹੁੰਦਾ ਉਹੀ ਦੇਣਾ।
ਪਹਿਲਾਂ ਨਹੀਂ, ਪਿਛਲੇ ਨਹੀਂ ਸੀਗਾ ਪਟਵਾਰੀ ਆਪਣੇ ਕੋਲ।
ਲੱਭਾ ਹੀ ਨਹੀਂ ਅੱਜ ਤੱਕ। ਇੱਕ ਰੱਖਿਆ ਸੀ ਮੁੰਡਾ ਜੋ ਜਸਵਿੰਦਰ ਸ਼ਾਇਦ, ਉਹ
ਜਸਵਿੰਦਰ ਸੀਗਾ,
ਜਸਵਿੰਦਰ ਸਿੰਘ
ਪਟਵਾਰੀ ਨਹੀਂ ਸੀਗਾ, ਉਹ ਆਲਰੇਡੀ ਆਪਣਾ ਦਫ਼ਤਰ ਦੇ ਉਹਨੂੰ ਨੌਲੇਜ ਸੀਗੀ,
ਉਹ ਦਫ਼ਤਰ ਕੰਮ ਕਰਦਾ ਸੀ, ਚਲੋ ਇਹਦੇ ਬਾਰੇ ਮਾੜੀ ਮੋਟੀ।
ਜੂਨੀਅਰ ਸਾਹਿਬ
ਉਹਨੂੰ ਨੌਲੇਜ ਸੀਗੀ, ਉਹਦਾ ਉਹ ਰਿਟਾਇਰਡ ਸੀਗਾ ਸ਼ਾਇਦ ਕੌਂਸਲ 'ਚੋਂ।
ਕੌਂਸਲ ਨੂਰਮਹਿਲ ਤੋਂ ਜੀ।
ਹਾਂਜੀ, ਨਹੀਂ ਇਹਦੇ ਨਾਲ ਇਹੀ ਗੱਲ ਹੋਈ ਆ ਵੀ ਤੁਸੀਂ ਸਾਡਾ ਆਹ ਜਿਹੜੇ ਮਹੀਨਾ ਹੈਗਾ ਆ ਨਿਸ਼ਾਨਦੇਹੀਆਂ ਦਾ, ਇਹ ਤਾਂ ਨਿਸ਼ਾਨਦੇਹੀਆਂ 'ਤੇ ਉਹਨੂੰ ਹਰ ਥਾਂ ਖੜ੍ਹਨਾ ਆਉਣਾ ਪੈਣਾ, ਸਭ ਕੁਛ ਕਰਨਾ। ਉਹ ਸਾਡਾ ਰਿਕਾਰਡ ਬਣਾ ਕੇ ਪਿਛਲਾ ਮੇਰਾ ਹਫ਼ਤਾ ਲਾ ਕੇ ਉਹ ਸਾਨੂੰ ਸਾਰਾ ਰਿਕਾਰਡ ਕੱਢ ਕੇ ਸਾਰੀਆਂ ਫਰਦਾਂ ਖੰਗਾਲ ਕੇ ਉਹ ਸਾਨੂੰ ਐਪਲੀਕੇਸ਼ਨ ਬਣਾ ਕੇ ਨਾਇਬ ਤਹਿਸੀਲਦਾਰ ਨੂੰ ਕਰ ਹੋ ਗਈ ਮੂਵ ਨਾ, ਉਹ ਮੂਵ ਕਰ ਗਿਆ ਆ।
ਹਾਂਜੀ।
ਹੁਣ ਜਿੱਦਣ ਉਹਨੂੰ ਅਸੀਂ ਸੱਦਦੇ ਹਾਂ ਵੀ ਸਾਨੂੰ ਆਹ ਚੀਜ਼ ਦਾ ਪਤਾ ਨਹੀਂ ਲੱਗਦਾ ਜਾਂ ਆਹ ਗੱਲਬਾਤ ਆ, ਉਹ ਸਾਡੇ ਕੋਲ ਆਉਂਦਾ ਆ। ਉੱਦਾਂ ਵੈਸੇ ਉਹ ਹਫ਼ਤੇ 'ਚ ਦੋ ਦਿਨ ਗੇੜਾ ਸਾਡੇ ਕੋਲ ਮਾਰੂਗਾ, ਲੋੜ ਹੋਈ ਅਸੀਂ ਉਹਨੂੰ ਜਦੋਂ ਮਰਜ਼ੀ ਸੱਦ ਸਕਦੇ ਹਾਂ। ਉਹ ਜੇ ਕਹੀਏ ਵੀ ਆਣ ਕੇ ਉਹ ਛੇ ਹੀ ਦਿਨ ਇੱਥੇ ਬੈਠੂਗਾ ਹਫ਼ਤੇ ਦੇ, ਇੱਦਾਂ ਮੇਰੇ ਖਿਆਲ ਸੰਭਵ ਨਹੀਂ ਹੋਊਗਾ।
ਉਹ ਅੱਗੇ ਜਿੱਦਾਂ ਜਸਵਿੰਦਰ ਸੀ, ਉਹਦੇ ਕੋਲੋਂ ਇਹ ਵੀ ਕੰਮ ਲੈ ਲੈਂਦੇ ਸੀ, ਹੋਰ ਵੀ ਕਈ ਵਾਰੀ ਕੋਈ ਨਕਸ਼ਾ ਨੁਕਸ਼ਾ।
ਨਹੀਂ ਨਹੀਂ, ਉਹ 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 ਜਸਵਿੰਦਰ ਪਟਵਾਰੀ ਸੀ ਸੀਗਾ, ਜਸਵਿੰਦਰ ਆਪਾਂ ਐਜ਼ ਏ ਕਲਰਕ ਸੀਗਾ,
ਹਾਂ।
ਜੂਨੀਅਰ ਸਾਹਿਬ ਜੀ।
ਜੂਨੀਅਰ ਸਹਾਇਕ ਸੀਗਾ ਉਹ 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 ਇਹ ਪਟਵਾਰੀ ਆ। ਇਹ ਤੋਂ ਪਟਵਾਰ ਮਹਿਕਮੇ ਦਾ ਤਾਂ ਕੰਮ ਲੈ ਲਓ। ਜੇ ਤੁਸੀਂ ਕੱਲ੍ਹ ਨੂੰ ਕਹੋ ਵੀ ਇਹਨੂੰ ਰਜਿਸਟਰ ਚੱਕ ਕੇ ਜਾ ਕੇ ਤੂੰ ਪਿੰਡ 'ਚੋਂ ਕੋਈ ਉਹ ਟੈਕਸ ਇਕੱਠਾ ਕਰ ਜਾਂ ਕੁਛ ਕਰ, ਇੱਦਾਂ ਨਹੀਂ ਪਟਵਾਰੀ ਕਰਦਾ ਹੁੰਦਾ।
ਅੱਛਾ, ਜਿਹੜੀ ਆਪਾਂ ਜਿੱਦਾਂ ਮੰਨ ਲਓ ਕੋਈ ਦੂਰਬੀਨ ਰਾਹੀਂ ਮਤਲਬ ਆਪਾਂ ਨਿਸ਼ਾਨਦੇਹੀ ਕਰਾਉਂਦੇ ਹਾਂ, ਜਾਂ ਮਤਲਬ ਆਪਣੇ ਤੌਰ 'ਤੇ ਇਹ ਕਰਦਾ ਨਿਸ਼ਾਨਦੇਹੀ, ਮੰਨ ਲਓ ਇਹਨੂੰ ਆਪਾਂ ਜੋ ਵੀ ਹੈਗਾ ਆਪਾਂ ਇਹਦਾ ਪਟਵਾਰੀ ਦਾ ਮਟੀਰੀਅਲ ਹੁੰਦਾ ਉਹ ਲੈ ਲੈਂਦੇ ਹਾਂ।
ਡਿਜੀਟਲ ਨਿਸ਼ਾਨਦੇਹੀ, ਹਾਂ। ਹੂੰ ਹੂੰ
ਇਹ ਨਿਸ਼ਾਨਦੇਹੀ ਇਹ ਇਹ ਜਿਹੜਾ ਕਰੂਗਾ, ਇਹਦੀ ਵੈਲਿਡ ਹੋਊ, ਮੰਨੀ ਜਾਊਗੀ ਸਰਕਾਰ?
ਨਹੀਂ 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 ਨਹੀਂ, ਤੁਸੀਂ ਹਜੇ ਵੀ ਸਮਝੇ ਨਹੀਂ ਗੱਲ। ਨਿਸ਼ਾਨਦੇਹੀ ਇਹਨੇ ਨਹੀਂ ਕਰਨੀ ਹੈਗੀ, ਇਹਨੇ ਤਾਂ ਇਹਨੇ ਤਾਂ ਸਾਨੂੰ ਦੱਸਣਾ ਆ ਵੀ ਆਹ ਪੱਤੀ ਦੇ ਵਿੱਚ ਤੁਹਾਡੀ ਆਹ ਜ਼ਮੀਨ ਪਈ ਆ, ਆਹ ਪੱਤੀ 'ਚ ਆਹ ਜ਼ਮੀਨ ਪਈ ਆ, ਇਹਦੀਆਂ ਬਾਹੀਆਂ ਇੰਨੀਆਂ ਲੰਬੀਆਂ, ਇੰਨਾ ਰਕਬਾ, ਸਾਰਾ ਕੁਛ ਇਹਨੇ ਰੱਖਣਾ ਦੇਖਣਾ।
ਹੂੰ। ਅੱਛਾ।
ਫੇਰ ਜਿਹੜੀ ਆਹ ਕੱਢ ਕੇ ਦਿੱਤੀਆਂ ਸਾਨੂੰ ਇਹਨੇ ਵੀ ਠੇਕੇ 'ਤੇ ਚਾੜ੍ਹਨ ਵਾਲੀਆਂ, ਬਕਾਇਦਾ ਇਹਨਾਂ ਦੇ ਅਕਸ਼ੇ ਜਿਹੜੇ ਤਿਆਰ ਕਰਨੇ ਆ, ਸਾਰਾ ਕੁਛ ਕਰਕੇ ਇਹਨੇ ਸਾਨੂੰ ਕਰਕੇ ਦੇਣਾ। ਨਿਸ਼ਾਨਦੇਹੀ ਨਾਇਬ ਤਹਿਸੀਲਦਾਰ ਨੂਰਮਹਿਲ ਦੇ ਕਾਨੂੰਗੋ ਤੇ ਪਟਵਾਰੀ ਨਹੀਂ ਕਰਨੀ ਆ। ਇਹਨੇ ਤਾਂ ਬਰਾਬਰ 'ਤੇ ਖੜ੍ਹਨਾ, ਜਿੱਦਾਂ ਸਾਡੇ ਪਿੱਛੇ ਸਾਡਾ ਵਕੀਲ ਨਹੀਂ ਖੜ੍ਹਾ ਹੁੰਦਾ ਵੀ ਜੋ ਹੋ ਰਿਹਾ ਸਹੀ ਹੋ ਰਿਹਾ।
ਹੂੰ।
ਹੁਣ ਸਾਨੂੰ ਤਾਂ ਜ਼ਮੀਨ ਬਾਰੇ ਨੌਲੇਜ ਨਹੀਂ ਕੋਈ ਵੀ, ਉਹ ਸਾਡਾ ਪਟਵਾਰੀ ਸਾਨੂੰ ਦੱਸੂਗਾ। ਹਾਂਜੀ।
ਪ੍ਰਧਾਨ ਜੀ, ਇਹ ਮਾਲ ਡਿਪਾਰਟਮੈਂਟ ਦਾ ਨਹੀਂ ਕੰਮ ਹੈਗਾ ਜਿੱਦਾਂ ਆਪਾਂ ਇਹਨਾਂ ਤੋਂ ਲੈਣਾ, ਆਪਾਂ ਆਪ ਹਾਇਰ ਕਰਨਾ। ਮਤਲਬ ਜੇ ਆਪਾਂ ਸਰਕਾਰ ਦੇ ਸਰਕਾਰ ਆਪਾਂ ਨੂੰ ਮਾਲ ਡਿਪਾਰਟਮੈਂਟ ਪਟਵਾਰੀ ਹੈਗਾ, ਉਹ ਨਹੀਂ ਆਪਾਂ ਨੂੰ ਆਪਣੀ ਜ਼ਮੀਨ ਦਾ, ਸਾਡੀ ਤਾਂ ਜ਼ਮੀਨ ਦੱਸਦਾ ਕਿੱਥੇ ਹੈਗੀ।
ਹੂੰ ਉਹਨਾਂ ਪੂਰੇ ਇਸ ਵੇਲੇ ਚਾਲੀਆਂ ਪਿੰਡਾਂ ਦਾ ਇੱਕ ਤੀਰਥ ਰਾਮ ਆ, ਸਰਕਾਰ ਕੋਲ ਤਾਂ ਆਪਣੇ ਪਟਵਾਰੀ ਹੈ ਨਹੀਂ। ਦੂਸਰੀ ਗੱਲ, ਪਟਵਾਰੀ ਜੇ ਅਸੀਂ ਉਹਨਾਂ ਨੂੰ ਕੋਈ ਐਪਲੀਕੇਸ਼ਨ ਦੇਵਾਂਗੇ ਤਾਂ ਉਹ ਆਪਾਂ ਨੂੰ ਸਾਨੂੰ ਆਪਣਾ ਸਾਡਾ ਕੰਮ ਕਰ ਦੇਣਗੇ। ਉਹ ਸਾਡੇ ਦਫ਼ਤਰ ਆਣ ਕੇ ਤੇ ਨਹੀਂ ਸਾਨੂੰ ਦੱਸਣਗੇ ਵੀ ਤੁਹਾਡਾ ਇੱਥੇ ਵੀ ਜ਼ਮੀਨ ਹੈਗੀ ਆ। ਹੁਣ ਦੋ ਤਿੰਨ ਪਲਾਟ ਸਾਨੂੰ ਹੋਰ ਲੱਭ ਕੇ ਦੇ ਕੇ ਗਿਆ ਉਹ, ਉਹ ਥੋੜ੍ਹਾ ਸਾਨੂੰ ਲੱਭ ਕੇ ਦੇਣਗੇ ਸਰਕਾਰੀ ਪਟਵਾਰੀ, ਇਹ ਤਾਂ ਸਾਡਾ ਪਟਵਾਰੀ ਸਾਨੂੰ ਲੱਭ ਕੇ ਦਊਗਾ ਨਾ।
ਜਾਣੀ ਆਪਣਾ ਬੰਦਾ ਜਿਹੜਾ ਹੋਊਗਾ ਉਹ ਭਾਲ ਕਰੀ ਚੱਲੂਗਾ ਵੀ ਇੱਥੇ ਮੰਨ ਲਓ ਹੁਣ ਕਈ ਵਾਰੀ ਕੋਈ ਅਹਿਮਦ ਸ਼ਾਹ ਦੀ ਬੈਕ ਸਾਈਡ ਤੇ ਆ ਜਾਂ ਕਿਤੇ ਹੋਰ ਆ।
ਹਾਂ, ਹੁਣ ਜਿਵੇਂ ਉਹ ਗਮਟਾਲੀ ਵਾਲਾ ਬਣਦਾ ਆ ਕਮਿਊਨਿਟੀ ਹਾਲ, ਉਹ ਹੁਣ ਉੱਥੇ ਮੇਰੇ ਖਿਆਲ ਕਨਾਲ ਸਵਾ ਕਨਾਲ ਥਾਂ 'ਚ ਉਹ ਹੈਗਾ, ਤਾਂ ਉੱਥੇ ਹੈਗਾ ਤਿੰਨ ਕਨਾਲ ਪਲੱਸ ਆ।
ਮੈਂ ਕਰਦਾ ਜੀ।
ਥਾਂ ਉੱਥੇ ਤਿੰਨ ਕਨਾਲ ਪਲੱਸ ਆ, ਉਹ ਹੁਣ ਉਹੀ ਨਿਸ਼ਾਨਦੇਹੀ 'ਚ ਪਾਇਆ।
ਉਹਨਾਂ ਜ਼ਿਆਦਾ ਜ਼ਿਆਦਾ।
ਆਹ ਜਿਹੜਾ ਲੰਬੜਾਂ ਦਾ ਰਾਹ ਜਾਂਦਾ ਆ, ਹੋਰ ਰਾਹ ਨੇ ਆਪਣਾ ਸ਼ਮਸ਼ਾਨ ਘਾਟ ਪੱਤੀ ਬੱਗਾ ਦਾ, ਇਹ ਸਾਰੇ ਨਿਸ਼ਾਨਦੇਹੀ 'ਚ ਪਾਏ ਅਸੀਂ। ਔਰ ਹੁਣ ਅਸੀਂ ਉਹਨਾਂ ਨੂੰ ਹਾਇਰ ਕਰਾਂਗੇ ਪਟਵਾਰੀ ਨੂੰ, ਆਹ ਜਿਹੜੇ ਕਰਦੇ ਆ ਉਹ ਟੀਮ ਜਿਹੜੀ ਡਿਜੀਟਲ ਵਾਲੀ, ਅਤੇ ਇੱਕ ਦਿਨ 'ਚ ਜਿੰਨੀਆਂ ਹੋਣਗੀਆਂ ਅਸੀਂ ਕਰਾਵਾਂਗੇ। ਚਲੋ ਜੀ ਅਗਲਾ, ਚਲੋ ਜੀ।
ਨੈਕਸਟ ਹੈ ਜੀ ਆਪਣਾ ਥੰਮਾ ਰੋਡ 'ਤੇ ਜੋ ਐਸ ਟੀ ਪੀ ਲੱਗ ਰਿਹਾ ਆ, ਉਹਦੇ ਵਿੱਚ ਆਪਣਾ ਕੋਈ ਇੱਕ ਏਕੜ ਇੱਕ ਕਨਾਲ ਜਗ੍ਹਾ ਜਿਹੜੀ ਉਹਦੇ ਨਾਲ ਪਈ ਆ ਐਸ ਟੀ ਪੀ ਦੇ ਵਿੱਚ ਹੀ,
ਹੂੰ ਹੂੰ
ਹੂੰ
ਉਸ ਜਗ੍ਹਾ 'ਤੇ ਆਪਾਂ ਜਿਹੜਾ ਬਾਗ ਲਗਾਇਆ ਜਾਣਾ ਹੈ ਜੀ।
ਹੂੰ
ਕਿੱਥੇ?
ਜੋ ਐਸ ਟੀ ਪੀ ਆਪਣਾ ਲੱਗ ਰਿਹਾ ਥੰਮਾ ਰੋਡ 'ਤੇ ਸੀਵਰੇਜ ਟਰੀਟਮੈਂਟ ਪਲਾਂਟ, ਉਹਦੇ ਨਾਲ ਆਪਣੀ ਇੱਕ ਏਕੜ ਇੱਕ ਜਗ੍ਹਾ ਹੋਰ ਪਈ ਕਨਾਲ ਜੀ, ਉਸ ਜਗ੍ਹਾ ਜਿਹੜੀ ਆਪਾਂ ਉਹ ਬਾਗ ਲਈ ਆਪਾਂ ਵਰਤੀ ਜਾਣੀ ਹੈ ਜੀ ਉਹ, ਤਾਂ ਜੋ ਜਿਹੜੇ ਆਪਣੇ ਆਉਣ ਵਾਲੇ ਸਮੇਂ ਵਿੱਚ ਵਾਤਾਵਰਨ ਸੰਬੰਧੀ ਵੀ ਸਹੀ ਰਹੇ, ਫਲਦਾਰ ਬੂਟੇ ਵਗੈਰਾ ਉੱਥੇ ਲੱਗ ਜਾਣਗੇ ਜੀ ਉਹ।
ਹੂੰ ਇਹ ਸਾਹਮਣੇ ਵੈਸੇ ਤਾਂ ਆਪਾਂ ਨੂੰ ਘੱਟੋ ਘੱਟ ਪੰਜਾਹ ਹਜ਼ਾਰ ਦੀ ਆਮਦਨ ਆਉਂਦੀ ਆ ਇੱਕ ਏਕੜ ਤੋਂ।
ਸਾਹ ਸਾਹ ਆਜੂ ਪੰਜਾਹ ਹਜ਼ਾਰ ਦਾ।
ਸਾਹ ਸਾਹ ਨਹੀਂ ਆਉਣਾ ਨਾ ਜੀ।
ਉਹ ਸਾਹ ਤਾਂ ਹੁਣ ਜਿਹੜੇ ਲੋਕ ਮਤਲਬ ਜਦੋਂ ਕਈ ਵਾਰੀ ਕੋਈ ਅੱਗ ਲੱਗ ਜਾਂਦੀ ਜਾਂ ਨਹਿਰਾਂ ਦੇ ਵੀ ਉੱਤੇ ਹੈਗੇ ਆ, ਠੀਕ ਨਹੀਂ, ਉਹਦੇ 'ਚ ਵੀ ਕੋਈ ਬਾਹਲੀ,
ਉਹ ਉਹ ਫਿਰ ਗੱਲ ਫਿਰ ਉਹੀ ਆ ਗਈ ਨਾ ਵੀ ਉਹ ਜੰਗਲ ਨੂੰ ਅੱਗ ਲੱਗੀ ਅਤੇ ਚਿੜੀ ਚੱਲ ਗਈ ਲੈ ਕੇ ਬੁਝਾਉਣ, ਅਤੇ ਉਹ ਕਹਿੰਦਾ ਅੱਗ ਬੁੱਝੂ ਤੇਰੀ ਚੁੰਝ ਦੇ ਨਾਲ, ਉਹ ਕਹਿੰਦੀ ਮੇਰੀ ਬੁਝਾਉਣ ਵਾਲੇ 'ਚ ਤਾਂ ਆਊਗੀ ਨਾ। ਅਸੀਂ ਸ਼ੁਰੂਆਤ ਤਾਂ ਕਰੀਏ, ਜੇ ਅਸੀਂ ਨਹੀਂ ਦਰਖਤ ਲਾਵਾਂਗੇ, ਅਸੀਂ ਨਹੀਂ ਰੁੱਖ ਲਾਵਾਂਗੇ, ਤਾਂ ਫਿਰ ਅਸੀਂ ਕਿਸੇ ਨੂੰ ਕੀ ਕਵਾਂਗੇ?
ਪਰ ਉਹਦੇ ਨਾਲ ਚਲੋ ਤੁਹਾਡੀ ਗੱਲ ਠੀਕ ਹੈ, ਪਰ ਆਪਣੀ ਜਿਹੜੇ ਕਾਉਂਸਲਰ ਦੀ ਆਮਦਨ ਹੀ ਘਟਦੀ ਆ
ਜੇ ਸਾਡੇ ਕੋਲ ਕਿੰਨੀ ਜ਼ਮੀਨ ਵਾਹੀ ਯੋਗ ਆਪਣੀ
ਸਤਾਈ ਆਪਣੇ ਖੇਤ ਹੈਗੇ ਟੋਟਲ ਸਤਾਈ,
ਕਿੰਨੀ? ਸਤਾਈ ਖੇਤ। ਜੇ ਸਤਾਈਆਂ ਖੇਤਾਂ 'ਚੋਂ ਜੇ ਅਸੀਂ ਇੱਕ ਖੇਤ ਦਰਖਤ ਲਾ ਕੇ ਹੈ ਨਾ, ਤਾਂ ਉਹ ਆਮਦਨ ਤਾਂ ਆਪਾਂ ਕਿਤੋਂ ਵੀ ਹੋਰ ਲੈ ਸਕਦੇ ਹਾਂ।
ਨਾ, ਉਹਦੀ ਕਾਉਂਸਲਰ ਦੀ ਆਮਦਨ ਹੀ ਘਟਦੀ ਆਪਣੀ, ਆਪਾਂ ਹੋਰ ਪਾਸੇ ਲਵਾਉਂਦੇ ਆ।
ਉਹ ਤਾਂ ਇੱਕ ਦਿਨ 'ਚ ਹੀ ਜਦੋਂ ਆਕਸੀਜਨ ਆਪਾਂ ਜਾ ਕੇ ਉੱਥੋਂ ਲੈਂਦੇ ਹਾਂ ਹਸਪਤਾਲਾਂ 'ਚੋਂ, ਤਾਂ ਤੁਸੀਂ ਉਹ ਹਾਲਾਤ ਦੇਖ ਲਓ ਵੀ ਉਹ ਆਕਸੀਜਨ ਸਾਨੂੰ ਕਿੰਨੇ ਦੀ ਪੈਂਦੀ ਹੈ, ਠੀਕ ਹੈ ਨਾ?
ਉਹ ਮੁੱਲ ਲੈਣੀ ਪੈਂਦੀ ਹੈ ਜੀ, ਉਹ ਇਹ ਫ੍ਰੀ ਦਿੰਦੇ ਆ ਆਪਾਂ ਨੂੰ।
ਨਹੀਂ ਤੇ ਕਹਿੰਦੇ ਵੈਸੇ ਵੀ ਸਾਹਮਣੇ ਪੰਜਾਹ ਸੱਠ ਹਜ਼ਾਰ ਰੁਪਈਆ ਆਉਂਦਾ ਆ ਵੀ
ਹੂੰ ਆਪਾਂ ਪੈਸੇ ਦੇਖਣੇ ਆ ਕਿ ਵਾਤਾਵਰਨ ਦੇਖਣਾ?
ਵੀ ਪੈਸੇ ਜੇ ਤਾਂ ਵਾਤਾਵਰਨ ਨਹੀਂ ਦੇਖਣਾ ਫਿਰ ਆਪਣੀ ਸਾਰੀ ਪ੍ਰੋਪਰਟੀ 'ਚ ਲਵਾ ਲਓ ਭਾਵੇਂ, ਠੀਕ ਨੇ।
ਹਾਂ ਕੋਈ ਨਹੀਂ, ਸਾਰੀ 'ਚ ਵੀ ਲੱਗ ਜੂਏ, ਕੋਈ ਮਾੜਾ ਨਹੀਂ।
ਹਾਂ,
ਠੀਕ, ਚਲੋ ਜੀ ਅਗਲਾ ਚਲੋ।
ਅਗਲਾ ਹੈ ਜੀ ਆਪਣੇ ਸ਼ਹਿਰ ਵਿੱਚ ਜਿਹੜਾ ਅਵਾਰਾ ਕੁੱਤੇ ਕਾਤੇ ਕਾਫੀ ਭਰਮਾਰ ਹੋ ਚੁੱਕੀ ਹੈ ਜੀ।
ਹੂੰ
ਇਹਦਾ ਵੀ ਕਾਫੀ ਆਪਣਾ ਜਿਹੜਾ ਇਹਦਾ ਆਏ ਦਿਨ ਵੀ ਕਾਫੀ ਵਾਧਾ ਹੋ ਰਿਹਾ ਆ, ਲੋਕਾਂ ਦੀ ਵੀ ਕਾਫੀ ਕੰਪਲੇਂਟ ਆ ਰਹੀਆਂ।
ਹੂੰ ਹੂੰ
ਇਹਨਾਂ 'ਤੇ ਜਿਹੜੇ ਆਪਾਂ ਕੁੱਤੇ ਕੁੱਤੀਆਂ ਦੀ ਨਸਬੰਦੀ ਕਰਵਾਈ ਜਾਣੀ ਹੈ, ਜਿਸ 'ਤੇ ਤਕਰੀਬਨ ਜਿਹੜਾ ਦੋ ਲੱਖ ਰੁਪਇਆ ਜਿਹੜਾ ਖਰਚਾ ਤਖਮੀਨਾ ਤਿਆਰ ਕੀਤਾ ਗਿਆ ਹੈ ਜੀ।
ਹੂੰ ਠੀਕ ਹੈ।
ਅਤੇ ਇਹ ਕੰਮ ਆਪਾਂ ਈ ਟੈਂਡਰਿੰਗ ਪ੍ਰਣਾਲੀ ਰਾਹੀਂ ਕਰਵਾ ਕੇ ਜਿਹੜਾ ਕਰਵਾਇਆ ਜਾਣਾ ਜੀ।
ਇਹ ਜਿੱਦਾਂ ਪਿਛਲੀ
ਇਹ ਟੈਂਡਰ ਭਰਨਗੇ ਫਿਰ ਕੋਈ ਫਰਮ
ਟੈਂਡਰ ਬਣ ਗਏ ਹਾਂਜੀ
ਇਹ ਪਿਛਲੀ ਵਾਰੀ ਵੀ ਉਦੋਂ ਮਤਲਬ ਕੀਤਾ ਸੀਗਾ ਵੀ ਮੁੜ ਕੇ
ਭਰੂਗੀ।
ਉਦੋਂ ਪ੍ਰਧਾਨ ਜੀ ਕਲਸਟਰ ਕਲਸਟਰ ਹੈਡ 'ਤੇ ਲੱਗਾ ਸੀ ਟੈਂਡਰ ਜੀ ਇਹ, ਉਹ ਕਲਸਟਰ ਹੈਡ 'ਤੇ ਫਿਰ ਉਹ ਕੈਂਸਲ ਹੋ ਗਏ ਟੈਂਡਰ ਜੀ।
ਕਿਸੇ ਨੇ ਹੋਇਆ ਨਹੀਂ।
ਹੁਣ ਉਹਨਾਂ ਨੇ ਕਹਿ ਤਾ ਕਮੇਟੀ ਆਪਣੇ ਵਾਈਜ਼ ਟੈਂਡਰ ਲਗਾ ਕੇ ਜਿਹੜਾ ਕੰਮ ਕਰਾਇਆ ਜਾਣਾ ਜੀ।
ਚਲੋ ਸੁਣੋ, ਪਹਿਲਾਂ ਪਾਣੀ ਚੱਕਣਾ, ਉਹਨੂੰ ਪੱਧਰਾ ਕਰਨਾ, ਪੱਧਰਾ ਕਰਕੇ ਖੂਹ ਬਣਾਉਣਾ, ਫਿਰ ਜਿਹੜਾ ਪੈਸਾ ਬਚਦਾ ਫਿਰ ਉਹਦੇ ਵਿੱਚੋਂ ਜਿੰਨੀ ਵੀ ਉਹ ਕਾਰ ਨਿਕਲਦੀ ਆ, ਮਤਲਬ ਉਹ ਟੋਟਲ ਕੰਮ ਉਹਦੇ ਵਿੱਚ ਹੈ ਨਾ।
ਪਿੱਛੇ ਸਾਰਾ ਜੀ।
ਹਾਂ, ਪਹਿਲਾਂ ਖੂਹ ਨਾ ਨਾ ਇੱਕੋ ਹੀ ਠੇਕੇਦਾਰ ਆ, ਇੱਕੋ ਹੀ ਟੈਂਡਰ ਆ।
ਮੈਂ ਮੈਂ ਜਿੱਥੋਂ ਤੱਕ ਡਿਫਰੈਂਟ।
ਪਹਿਲਾਂ ਤਾਂ ਜਦੋਂ ਖੂਹ ਬਣਾਉਣਾ, ਹੁਣ ਜਦੋਂ ਮੰਨ ਲਓ ਪੱਤੀ ਦੁਨੀਆ ਮਨਸੂਰ 'ਚ ਕੰਮ ਚੱਲਦਾ ਨੀਲੋਵਾਲ ਵਾਲੇ 'ਚ, ਜਿੰਨਾ ਚਿਰ ਖੂਹ ਛੱਪੜ ਭਰੇ ਖੜ੍ਹੇ ਉੱਥੇ ਬਣਨਾ ਕੀ ਆ? ਪਹਿਲਾਂ ਛੱਪੜ ਖਾਲੀ ਹੁੰਦੇ ਆ, ਖਾਲੀ ਹੋਣ ਤੋਂ ਬਾਅਦ ਉਹਦੀ ਗਾਰ ਕੱਢੀ ਜਾਂਦੀ ਆ, ਗਾਰ ਕੱਢ ਕੇ ਉਹਨੂੰ ਪਹਿਲਾਂ ਥਾਂ ਨੂੰ ਜਿੰਨਾ ਵੀ ਉਹਨਾਂ ਨੂੰ ਚਾਹੀਦਾ ਸੌ ਬਾਈ ਸੌ ਦਾ ਜਾਂ ਸੌ ਬਾਈ ਦੋ ਸੌ ਦਾ, ਉਨੇ ਦੇ ਵਿੱਚ ਉਹ ਚੱਕ ਕੇ ਆਪਣਾ ਸੇਫ ਕਰ ਲੈਂਦੇ ਵੀ ਤਾਂ ਬਰਸਾਤ ਵੀ ਆ ਜਾਵੇ ਤਾਂ ਸਾਡਾ ਪਾਣੀ ਵਾਪਸ ਛੱਪੜ ਭਰ ਵੀ ਜਾਵੇ ਤਾਂ ਸਾਡਾ ਕੰਮ ਜਿੱਥੇ ਚੱਲਣਾ ਹੋ ਜਾਵੇ।
ਉਹ ਤੋਂ ਬਾਅਦ ਜਿੰਨਾ ਪਾਣੀ ਕੱਢ ਕੇ, ਛੱਪੜਾਂ ਦੀ ਕੋਸਟ ਕੱਢ ਕੇ ਜਿੰਨਾ ਬਚਦਾ, ਉਹ ਤੋਂ ਬਾਅਦ ਛੱਪੜ ਦੀ ਸਫਾਈ ਵੱਲ ਨੂੰ ਪਾ ਦਈਦਾ, ਤਾਂ ਕਿ ਜਿਹੜੇ ਮੇਨ ਕੰਮ ਨਾ ਰਹਿ ਜਾਣ। ਜੇ ਰਹਿ ਵੀ ਗਈ ਸਫਾਈ, ਸਫਾਈ ਤਾਂ ਫਿਰ ਵੀ ਹੋ ਜੂ, ਤਾਂ ਕਿ ਛ ਖੂਹ ਬਣਨੇ ਜ਼ਰੂਰੀ ਨੇ, ਕਿਉਂਕਿ ਜਦੋਂ ਸੀਵਰੇਜ 'ਚ ਪਾਣੀ ਜਾਣਾ, ਹੁਣ ਜਾ ਕੇ ਤੁਹਾਡੇ ਚੋਂ ਵਿਜ਼ਿਟ ਕਰਿਓ ਤੁਸੀਂ, ਭਾਵੇਂ ਮੇਰੇ ਨਾਲ ਚੱਲ ਚੱਲਿਓ।
ਜਿੱਦਾਂ ਹੁਣ ਉਹ ਜਿਹੜਾ
ਇੱਕ ਮਿੰਟ ਯਾਰ, ਜਦੋਂ ਤੁਸੀਂ ਜਾ ਕੇ ਦੇਖੋਗੇ ਨਾ, ਮੇਰਾ ਖਿਆਲ ਆ ਵੀ ਕੋਈ ਗਿਣਤੀ ਦਾ ਘਰ ਹੋਊਗਾ ਜਿਹੜਾ ਲਿਫਾਫੇ ਵਗਾ ਵਗਾ ਕੇ ਕੂੜੇ ਦੇ, ਪਲਾਸਟਿਕ ਬੋਤਲਾਂ ਦੇ, ਟਾਇਰਾਂ ਦੇ ਬੋਰੇ ਭਰ ਭਰ ਕੇ, ਉਹ ਪਰਲੇ ਸ਼ਮਸ਼ਾਨ ਘਾਟ 'ਚੋਂ ਜੋ ਬਚਦਾ ਆ ਚੱਕ ਕੇ ਸਿੱਧਾ ਹੀ ਬੋਰਾ ਭਰ ਕੇ ਛੱਪੜ 'ਚ। ਤੁਸੀਂ ਉੱਥੇ ਯਾਨੀ ਕਿ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂਗਾ, ਇੰਨੀ ਪਲਾਸਟਿਕ, ਇੰਨੇ ਬੋਰੇ, ਇੰਨੇ ਟਾਇਰ, ਚੱਪਲਾਂ, ਜੋ ਦੁਨੀਆ ਦੀ ਯਾਨੀ ਕਿ ਵੇਸਟੇਜ ਆ, ਉਹ ਸਾਰੀ ਛੱਪੜ 'ਚ ਹੀ ਵਗਾ ਵਗਾ ਲੋਕ ਮਾਰਦੇ ਆ। ਜਦ ਕਿ ਸਾਡੇ ਬੰਦੇ ਤਕਰੀਬਨ ਇੱਕ ਦਿਨ ਛੱਡ ਕੇ ਘਰਾਂ 'ਚੋਂ ਲੈਣ ਜਾਂਦੇ ਨੇ ਸਮਾਨ। ਉਹ ਜਿੰਨਾ ਕੁ ਅਸੀਂ ਉੱਥੇ ਦੇਖ ਕੇ ਆਏ ਆ, ਉਹ ਆਪ ਦੱਸਦੇ ਨੇ ਵੀ ਬੀਬੀਆਂ ਬਸ ਜਦੋਂ ਕੂੜੇ ਵਾਲੇ ਚਲੇ ਗਏ ਨਾ ਸੀਟੀ ਮਾਰ ਕੇ, ਉਦੋਂ ਬਾਅਦ ਆਉਣਾ ਆ, ਲਿਫਾਫੇ 'ਚ ਬੰਨਿਆ ਸਮਾਨ ਚੱਕ ਕੇ ਛੱਪੜ 'ਚ। ਅਤੇ ਉਹ ਜਦੋਂ ਐਡਾ ਗੰਦ ਜਿਹੜਾ ਆ ਉਹ ਡਾਇਰੈਕਟ ਜਿਹੜਾ ਸੀਵਰੇਜ ਜਾਊਗਾ, ਤਾਂ ਸੀਵਰੇਜ ਤਾਂ ਮਹੀਨੇ 'ਚ ਚੋਕ ਹੋ ਜਾਣਾ। ਇਸ ਕਰਕੇ ਪਹਿਲਾਂ ਉਹਦਾ ਚੈਂਬਰ ਬਣਦਾ ਵੀ ਜਿਹਦੇ ਵਿੱਚ ਕੋਈ ਪਲਾਸਟਿਕ ਬੋਤਲ ਜਾਂ ਕੁਛ ਚਲੇ ਵੀ ਗਿਆ ਅਤੇ ਉਹਦਾ ਢੱਕਣ ਚੱਕ ਕੇ ਉਹਦੇ ਵਿੱਚੋਂ ਉਹ ਕੱਢਿਆ ਜਾ ਸਕਦਾ। ਉਹਦੇ ਵਿੱਚੋਂ ਸਾਫ਼ ਹੋ ਕੇ ਪਾਣੀ ਦੂਸਰੇ ਖੂਹ 'ਚ, ਉਹਦੇ 'ਚੋਂ ਤੀਸਰੇ ਖੂਹ 'ਚ, ਉਹ ਤੋਂ ਚੌਥੇ ਖੂਹ 'ਚ ਜਾ ਕੇ ਜਦੋਂ ਲਾਸਟ 'ਤੇ ਪਾਣੀ ਚੱਲ ਜਾਣਾ ਤਾਂ ਲਾਸਟ ਵਿੱਚ ਜਦੋਂ ਪਾਈਪ 'ਚ ਪਾਣੀ ਜਾਣਾ, ਫਿਰ ਇਕੱਲਾ ਪਾਣੀ ਜਾਊਗਾ ਨਾ, ਸਿੱਧਾ ਪਾਸੇ ਐਸ ਟੀ ਪੀ 'ਚ।
ਛੱਪੜ 'ਚ। ਮਤਲਬ ਇਹ ਜਿਹੜਾ ਸੀਵਰੇਜ ਬੋਰਡ ਦਾ ਆ, ਇਹ ਖੂਹਾਂ ਦਾ ਨਹੀਂ ਹੈਗਾ, ਉਹਨਾਂ ਦਾ ਇਕੱਲਾ ਓਨਲੀ ਸੀਵਰੇਜ ਬੋਰਡ ਦਾ ਕੰਮ ਆ ਇਹ ਆਪਣੇ।
ਨਹੀਂ, ਉਹ ਜਿਹੜਾ ਸੀਵਰੇਜ ਆ ਕੋਲ ਆ, ਉਹਨਾਂ ਨੇ ਤਾਂ ਖੂਹ 'ਚੋਂ ਸਾਫ਼ ਹੋਇਆ ਪਾਣੀ ਚੱਕ ਕੇ ਪਾਈਪ 'ਚ ਪਾਉਣਾ।
ਜੀ ਜੀ
ਜਦੋਂ ਪਾਈਪ 'ਚ ਪੈ ਕੇ ਪੈ ਗਿਆ, ਫਿਰ ਪਾਣੀ ਉਹਨਾਂ ਦਾ ਆ, ਫਿਰ ਉਹ ਸੀਵਰੇਜ ਪਲਾਂਟ ਤੱਕ ਪਹੁੰਚਾਉਣਾ। ਇੱਥੋਂ ਜੇ ਬਾਈ ਦੀ ਵੇ ਸਾਡੇ ਕੋਲ ਓਵਰ ਹੋ ਜਾਂਦਾ ਪਾਣੀ, ਇੱਥੋਂ ਇੱਦਾਂ ਦਾ ਸਿਸਟਮ ਸੈੱਟ ਕਰਨਾ ਵੀ ਇੱਕ ਲੈਵਲ ਸੈੱਟ ਕਰਨਾ ਉਹਨੇ ਖੂਹਾਂ ਦਾ। ਇੱਕ ਲੈਵਲ ਸੈੱਟ ਕਰਨ ਤੋਂ ਬਾਅਦ ਉਹ ਡਾਇਰੈਕਟ ਪਾਣੀ ਖੂਹਾਂ 'ਚ ਪਈ ਜਾਣਾ। ਬਾਈ ਦੀ ਵੀ ਮੀਂਹ ਜ਼ਿਆਦਾ ਆ ਗਿਆ, ਬਰਸਾਤ ਹੋ ਗਈ, ਭਰ ਗਿਆ ਪਾਣੀ, ਛੱਪੜ ਚਲੇ ਗਿਆ, ਫਿਰ ਉੱਥੇ ਮੋਟਰ ਸਿਸਟਮ ਲੱਗਣਾ, ਉਹ ਪਾਣੀ ਚੱਕ ਕੇ ਮੋਟਰ ਨਾਲ ਉਹਨਾਂ ਪਾਈਪਾਂ ਦੇ ਵਿੱਚ ਪੈਣਾ, ਪਾਣੀ ਟੋਟਲ ਬਾਹਰ ਜਾਣਾ। ਛੱਪੜ ਜਦੋਂ ਇਹ ਪੂਰਾ ਕੰਪਲੀਟ ਪ੍ਰੋਜੈਕਟ ਹੋ ਗਿਆ, ਛੱਪੜ ਸਿਰਫ ਸੁੱਕੇ ਰਹਿਣੇ ਆ। ਛੱਪੜ ਸਿਰਫ ਇਸ ਕੰਮ ਲਈ ਰੱਖੇ ਜਾਣੇ ਆ ਕਿ ਜਦੋਂ ਬਰਸਾਤ ਆ ਗਈ, ਮੀਂਹ ਆ ਗਿਆ, ਪਾਣੀ ਪਾਈਪਾਂ ਨੇ ਇੰਨਾ ਤਾਂ ਝੱਲਣਾ ਨਹੀਂ ਹੈਗਾ। ਜੇ ਛੱਪੜ 'ਚ ਪਾਣੀ ਮੀਂਹ ਦਾ ਜਾਊਗਾ ਓਵਰ ਹੋ ਕੇ, ਜਿਹੜਾ ਰੋਜ਼ ਦਾ ਰੋਜ਼ ਦਾ ਪਾਣੀ ਆ, ਉਹ ਪਾਣੀ ਕੋਸ਼ਿਸ਼ ਹੈ ਸਾਡੀ ਵੀ ਉਹ ਵੀ ਉਹ ਡਾਇਰੈਕਟ ਹੀ ਬਾਹਰ ਜਾਵੇ।
ਹੋ ਗਿਆ
ਕਿਹੜਾ
ਕਿਹੜਾ ਜੀ?
ਜਿਹੜਾ ਬੱਗੇ ਕੇ ਪਾਸੇ ਵਾਲਾ ਛੱਪੜ ਆ, ਜਿਹੜਾ ਰਾਣੇ ਹੁਣਾਂ ਦੇ ਲਾਗੇ ਆ, ਉਹ ਮੈਂ ਕਿਹਾ ਜਿੱਦਾਂ ਮੰਨ ਲਓ ਥੋੜ੍ਹੀ ਥੋੜ੍ਹੀ ਕੱਢ ਕੇ ਸਾਈਡਾਂ ਦੇ ਉੱਤੇ ਜਿੱਦਾਂ ਉਹਨਾਂ ਨੇ ਬਣਾਤੀ ਸੀ, ਉਹ ਕੰਪਲੀਟ ਹੋ ਗਿਆ ਕਿ ਹਜੇ ਉਹਦੇ ਵਿੱਚੋਂ ਰਹਿੰਦਾ?
ਹਾਂਜੀ, ਉਹਦੇ ਖੂਹ ਬਣ ਗਏ। ਹਾਂਜੀ, ਪੂਰੇ ਜੀ ਖੂਹ ਬਣ ਗਏ, ਪਾਈਪ ਪੈ ਗਏ ਜੀ ਉਹ। ਨਹੀਂ, ਕੰਪਲੀਟ ਹੈ ਜੀ, ਉਹ ਸਾਰਾ ਹੋ ਚੁੱਕਾ ਜੀ ਉੱਧਰ ਪ੍ਰੋਜੈਕਟ।
ਪ੍ਰੋਜੈਕਟ ਸਾਡਾ ਕੰਪਲੀਟ ਆ। ਜਿਹੜਾ ਉਹਦਾ ਸਾਫ਼ ਸਫਾਈ ਦਾ ਕੰਮ ਇੱਕੋ ਹੀ ਆ ਵੀ ਫਿਕਸ ਕੰਮ ਜਿਹੜਾ ਜਿਹਦਾ ਖੂਹ ਬਣਾਉਣੇ ਦਾ, ਸਾਰੀ ਗੱਲ ਦੱਸਤੀ ਤੁਹਾਨੂੰ ਵੀ ਜਿਹੜਾ ਕੰਮ ਜ਼ਰੂਰੀ ਆ ਉਹ ਪਹਿਲਾਂ ਠੇਕੇਦਾਰ ਤੋਂ ਕਰਵਾਈਦਾ, ਕਿਉਂਕਿ ਜਦੋਂ ਇਹ ਟੈਂਡਰ ਪੈਂਦੇ ਆ, ਟੈਂਡਰ ਇਹ ਸੈਂਟਰ ਗੌਰਮੈਂਟ ਦੇ ਪੈਸੇ ਦੇ ਸੀਗੇ, ਟੈਂਡਰ ਜਦੋਂ ਪੈਂਦੇ ਤਿੰਨ ਫੁੱਟ ਪਾਣੀ ਪਾਇਆ ਹੁਣ ਜਿੱਦਾਂ ਨੀਲੋ ਵਾਲੇ ਛੱਪੜ ਦਾ ਤਿੰਨ ਫੁੱਟ ਪਾਣੀ ਅਤੇ ਦੋ ਫੁੱਟ ਦੀ ਥੱਲੇ ਉਹਦੀ ਗਾਰ, ਅਤੇ ਪਾਣੀ ਸਰ ਜੀ ਮੈਂ ਤਾਂ ਉੱਥੇ ਤੇਰ੍ਹਵਾਂ ਦਿਨ ਹੈ ਅੱਜ, ਤੇਰ੍ਹਾਂ ਦਿਨਾਂ ਦਾ ਪਾਣੀ ਤਾਂ ਅੱਠ ਫੁੱਟ ਦੇ ਨੇੜੇ ਉੱਥੇ ਅਸੀਂ ਨਿਸ਼ਾਨੀ ਲਾਈ ਹੋਈ ਆ।
ਹਾਂਜੀ, ਗਾਰ।
ਕੱਲ੍ਹ ਸਾਢੇ ਛੇ ਫੁੱਟ ਤੱਕ ਪਾਣੀ ਚੱਕਿਆ ਗਿਆ ਸੀਗਾ, ਅਤੇ ਜਦੋਂ ਉਹਨੂੰ ਕੱਢਣਾ ਮੇਰਾ ਖਿਆਲ ਉਹ ਦਸ ਫੁੱਟ ਦੇ ਨੇੜੇ ਤੱਕ ਪਾਣੀ ਜਾਣਾ।
ਤੇ ਉਹ ਜਦੋਂ ਉੱਥੇ ਉਦੋਂ ਬਾਅਦ ਫਿਰ ਜਦੋਂ ਇੱਦਾਂ ਦੇ ਕੰਮ ਦੇ ਵਿੱਚ ਪੈਸਾ ਜ਼ਿਆਦਾ ਲੱਗ ਜਾਂਦਾ ਤਾਂ ਫਿਰ ਉਹ ਕੰਮ ਛੱਡ ਲਈਦਾ ਜਿਹੜਾ ਅਗਲੀ ਵਾਰੀ ਹੋ ਸਕੇ।
ਠੀਕ ਹੈ, ਜਦੋਂ ਤੁਸੀਂ ਥੱਲੇ ਦੱਸਿਆ ਜੀ ਦਸ ਪਰਸੈਂਟ ਤੱਕ ਇਹ
ਹਾਂਜੀ, ਹਾਂ, ਇਹ ਦਸ ਪਰਸੈਂਟ ਜਦੋਂ ਹੁੰਦਾ ਵੀ ਕੰਮ ਥੋੜ੍ਹਾ ਰਹਿੰਦਾ, ਕੌਂਸਲ ਕੋਲ ਅਧਿਕਾਰ ਆ ਵੀ ਦਸ ਪਰਸੈਂਟ ਅਸੀਂ ਕੌਂਸਲ ਫੰਡ 'ਚੋਂ ਦੇ ਕੇ ਕੰਮ ਪੂਰਾ ਕਰਵਾ ਸਕਦੇ ਕਰ ਸਕਦੇ ਜੇ 'ਚ ਵਧਣਗੇ, ਇਹ ਨਹੀਂ ਵੀ ਸਾਰਿਆਂ 'ਚ, ਜਿਹੜੇ ਹੋ ਗਏ ਹੋ ਗਏ,
ਇਹ ਕਰ ਸਕਦੇ, ਪਰ ਇਹ ਜਿਹੜਾ ਜਿੰਨਾ ਵੀ ਹੈਗਾ ਕੰਮ ਹੈਗਾ
ਨਹੀਂ, ਜਿਹੜੇ
ਜੇ ਕਿਸੇ 'ਚ ਪੈਸੇ ਘਟਦੇ ਆ ਦਸ ਪਰਸੈਂਟ ਅਸੀਂ ਕੌਂਸਲ 'ਚੋਂ ਦੇ ਸਕਦੇ ਹਾਂ। ਹਾਂਜੀ, ਨਾ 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 ਇਹ ਇਹ ਆ ਜੇ ਕਿਤੇ ਲੋੜ ਪਈ ਤਾਂ ਅਸੀਂ ਕੌਂਸਲ 'ਚੋਂ ਖਰਚ ਸਕਦੇ ਹਾਂ।
ਹਜੇ ਪਏ ਨਹੀਂ ਹੈਗੇ, ਜਾਣੀ ਕਿ ਕੰਪਲੀਟ ਨਹੀਂ ਹੈਗੇ ਕੰਮ, ਜੇ ਕਿਉਂਕਿ।
ਚਲੋ ਅਗਲਾ ਚੱਲ ਵੀ।
ਨੈਕਸਟ, ਨਗਰ ਪੰਚਾਇਤ ਬਿਲਗਾ ਵੱਲੋਂ ਨੇੜੇ ਬੱਸ ਸਟੈਂਡ ਬਿਲਗਾ ਵਿਖੇ ਸਰਕਾਰ ਪਾਸੋਂ ਪ੍ਰਾਪਤ ਹੋਈ ਗ੍ਰਾਂਟ ਰਾਹੀਂ ਲਾਇਬ੍ਰੇਰੀ ਬਣਾਈ ਜਾ ਰਹੀ ਹੈ। ਮਾਨਯੋਗ ਹਲਕਾ ਵਿਧਾਨ ਨਕੋਦਰ ਜੀ ਵੱਲੋਂ ਬਣਾਈ ਗਈ ਇਨੋਵੇਟਿਵ ਕਮੇਟੀ ਬਿਲਗਾ ਦੇ ਮੈਂਬਰ ਸ਼੍ਰੀ ਹਰਦੇਵ ਸਿੰਘ ਜੀ ਵੱਲੋਂ ਦਫ਼ਤਰ ਵਿਖੇ ਬੇਨਤੀ ਕੀਤੀ ਗਈ ਕਿ ਮਹਾਨ ਦੇਸ਼ ਭਗਤ ਗਦਰੀ ਬਾਬਾ ਕਰਮ ਸਿੰਘ ਤਿੱਲਾ ਜੀ ਦੀ ਯਾਦ ਵਿੱਚ ਇਸ ਲਾਇਬ੍ਰੇਰੀ ਦਾ ਨਾਮ ਰੱਖਿਆ ਜਾਵੇ। ਇਸ ਲਈ ਇਸ ਲਾਇਬ੍ਰੇਰੀ ਦਾ ਨਾਮ ਬਾਬਾ ਕਰਮ ਸਿੰਘ ਤਿੱਲਾ ਯਾਦਗਾਰੀ ਲਾਇਬ੍ਰੇਰੀ ਬਿਲਗਾ ਦੇ ਨਾਂ ਤੇ ਰੱਖਣ ਲਈ ਕੇਸ ਹਾਊਸ ਦੇ ਵਿਚਾਰ ਤੇ ਪ੍ਰਵਾਨਗੀ ਲਈ ਪੇਸ਼ ਹੈ ਜੀ।
ਇਹ ਸਰਦਾਰ ਕਰਮ ਸਿੰਘ ਤਿੱਲਾ ਜੀ ਜਿਹੜੇ ਨੇ, ਇਹ ਇਹ ਸਾਡੇ ਜਦੋਂ ਆਜ਼ਾਦੀ ਦੀ ਲਹਿਰ ਚੱਲਦੀ ਸੀਗੀ, ਇਹਨਾਂ ਦੀ ਹਿਸਟਰੀ ਵੀ ਦੇ ਕੇ ਗਏ ਨਾ ਆਪਾਂ ਨੂੰ।
ਹਾਂਜੀ, ਠੀਕ ਹੈ ਜੀ।
ਇਹਨਾਂ ਦੀ ਹਿਸਟਰੀ ਇਹ ਆ ਵੀ ਇਹ ਦੱਸਦੇ ਆ ਵੀ ਇਹਨਾਂ ਨੇ ਜ਼ਿੰਦਗੀ ਲਾਈ ਉਸ ਵੇਲੇ ਲਾਲਟਨ ਲੈ ਕੇ ਗਲੀਆਂ ਵਿੱਚ ਲੋਕਾਂ ਨੂੰ ਜਗਾਉਂਦੇ ਫਿਰਦੇ ਸੀ। ਅਤੇ ਇਹਨਾਂ ਜਿਹੜੀ ਉਹ ਸਾਡੀ ਲਾਇਬ੍ਰੇਰੀ ਬਣਦੀ ਆ ਅਤੇ ਅਸੀਂ ਚਾਹੁੰਦੇ ਹਾਂ ਵੀ ਅਸੀਂ ਬਾਬਾ ਕਰਮ ਸਿੰਘ ਤਿੱਲਾ ਦੇ ਨਾਂ 'ਤੇ ਉਹ ਲਾਇਬ੍ਰੇਰੀ ਦਾ ਨਾਂ ਰੱਖੀਏ। ਤੁਸੀਂ ਸਹਿਮਤ ਆ ਸਾਰੇ?
ਅਸੀਂ ਸਹਿਮਤ ਹਾਂ ਜੀ।
ਠੀਕ ਹੈ।
ਨਹੀਂ,
ਹੂੰ ਇਹਦੇ ਵਿੱਚ ਇਸ ਤਰ੍ਹਾਂ ਵੀ ਜਿਹੜੇ ਟੈਂਕਰ ਸਾਡੇ ਬਣੇ ਹੋਏ ਆ, ਇੱਕ ਤਾਂ ਇੱਥੋਂ ਤਕਰੀਬਨ ਦੋ ਘੰਟੇ ਲੱਗ ਜਾਂਦੇ ਭਰਨ ਨੂੰ, ਟੈਂਕਰ ਨੂੰ ਭਰਨ ਨੂੰ ਸਾਡੀ ਮੋਟਰ 'ਤੇ ਦੋ ਘੰਟੇ ਲੱਗ ਜਾਂਦੇ।
ਦੋ ਘੰਟੇ ਲੱਗ ਜਾਣਗੇ।
ਉਹ ਤੋਂ ਬਾਅਦ ਅਸੀਂ ਆਪਣੇ ਟਰੈਕਟਰ ਮਗਰ ਪਾ ਕੇ ਛੱਡ ਕੇ ਆਈਦਾ। ਮਤਲਬ ਉਹ ਜਿਹਦੇ ਘਰ ਛੱਡ ਕੇ ਆਈਦਾ ਖੁਸ਼ੀ ਗਮੀ 'ਤੇ, ਤਾਂ ਉਹ ਕਈ ਵਾਰੀ ਦੋ ਦੋ ਤਿੰਨ ਤਿੰਨ ਦਿਨ ਸਾਨੂੰ ਫਿਰ ਵਾਪਸ ਨਹੀਂ ਕਰਦੇ। ਇਹ ਫੀਸ ਰੱਖਣ ਦਾ ਮਤਲਬ ਇਹ ਆ ਵੀ ਇੱਕ ਤਾਂ ਸਾਡਾ ਟਰੈਕਟਰ ਚੱਲਦਾ, ਸਾਡੇ ਚਾਰ ਬੰਦੇ ਉਹਨੂੰ ਲਿਆਉਣ ਲਿਜਾਣ ਲਈ ਲੱਗਦੇ ਆ। ਦੂਸਰਾ ਇਹ ਹੈਗਾ ਵੀ ਜਦੋਂ ਅਗਲੇ ਨੂੰ ਪਤਾ ਹੋਊਗਾ ਵੀ ਮੇਰਾ ਹਜ਼ਾਰ ਰੁਪਈਆ ਦਿਨ ਦਾ ਮੈਨੂੰ ਪੈ ਰਿਹਾ, ਤਾਂ ਅਗਲਾ ਮਿੰਟੋ ਮਿੰਟ ਹੀ ਵਾਪਸ ਕਰੂਗਾ ਵਿਆਹ ਸ਼ਾਦੀ ਵਾਲਾ। ਹਾਂ, ਜਿੱਥੇ ਕਿਤੇ ਆਪਣਾ ਕਿਤੇ ਲਾਈਟ ਕਿਤੇ ਸਪਲਾਈ ਖਰਾਬ ਹੋ ਗਈ, ਪਬਲਿਕ ਲਈ ਚਾਹੀਦਾ, ਉੱਥੇ ਆਪਣਾ ਫਰੀ ਜਾਊਗਾ।
ਹਾਂਜੀ, ਉੱਥੇ ਫ੍ਰੀ ਜਾਊਗਾ ਜੀ।
ਜਦੋਂ ਮੰਨ ਲਓ ਟੈਂਕੀ ਮੋਟਰ ਸੜ ਗਈ ਜਾਂ ਕੁਛ ਆ, ਪਬਲਿਕ ਹਾਂ ਪਰਸਨਲ ਯੂਜ ਲਈ ਕੋਲ ਜਾਂਦੇ ਆ, ਵਿਆਹ ਸ਼ਾਦੀ ਲਈ ਕੋ ਮੇਲੇ ਲਈ ਕੋ ਕਾਸੇ ਲਈ, ਅਤੇ ਉਹਦੇ ਲਈ ਆਪਾਂ ਫੀਸ ਰੱਖਣੀ ਆ।
ਇਸ ਨੇ ਪਰਸਨਲ ਯੂਜ਼ ਕਰਨਾ
ਉਹ ਤੁਸੀਂ ਰੱਖੋ ਵੀ ਆਪਾਂ ਦੋ ਹਜ਼ਾਰ ਰੱਖੀਏ ਦਿਨ ਦਾ, ਹਜ਼ਾਰ ਰੱਖੀਏ, ਪੰਦਰਾਂ ਸੌ ਰੱਖੀਏ, ਕਿਉਂਕਿ ਸਾਡੇ ਟਰੈਕਟਰ ਨੇ ਛੱਡ ਕੇ ਵੀ ਆਉਣਾ, ਸਾਡੇ ਚਾਰ ਬੰਦੇ ਵੀ ਲੱਗਣੇ ਆ, ਪਾਣੀ ਵੀ ਇੱਥੋਂ ਭਰ ਕੇ ਦੇਣਾ ਅਸੀਂ, ਹੈ ਨਾ। ਜਾਂ ਅਗਲਾ ਸਾਡੇ ਕੋਲ ਖਾਲੀ ਲੈ ਜਾਵੇ
ਇੱਕ ਸੌ ਦੇਖ ਲਓ।
ਪੰਜ ਸੌ ਦੇ ਨਾਲ, ਤਾਂ ਫਿਰ ਫਿਰ ਅਗਲਾ ਫਿਰ ਆਪ ਲੈ ਜਾਵੇ, ਫਿਰ ਅਸੀਂ ਆਪਣਾ ਟਰੈਕਟਰ ਤਾਂ ਭੰਨਾਂਗੇ ਨਹੀਂ, ਚਾਰ ਬੰਦੇ ਵੀ ਨਾਲ ਲਾਵਾਂਗੇ।
ਜਾਂ ਦੋ ਕੰਡੀਸ਼ਨਾਂ ਰੱਖ ਲਓ, ਆਪ ਲੈ ਕੇ ਜਾਣਾ ਇੰਨਾ ਤੇ ਆਪ ਛੱਡ ਕੇ ਆਉਣਾ ਇੰਨਾ,
ਹਾਂ ਹਾਂ ਹਾਂ
ਹਾਂ, ਦੋ ਇੱਦਾਂ ਕਰ ਲਓ
ਕੰਡੀਸ਼ਨਾਂ ਰੱਖ ਲਓ ਉਹਦੇ ਵਿੱਚ।
ਹੂੰ
ਵੀ ਛੱਡ ਕੇ ਆਉਣਾ, ਲਿਜਾਣਾ, ਭਰ ਕੇ ਦੇਣਾ ਪਾਣੀ ਸਾਡਾ ਤਾਂ ਫਿਰ ਹਜ਼ਾਰ ਰੁਪਈਆ ਆ, ਜੇ ਖਾਲੀ ਲਿਜਾਣਾ ਤਾਂ ਪੰਜ ਸੌ।
ਹੂੰ ਠੀਕ ਹੈ, ਕਰੋ। ਠੀਕ ਹੈ ਭੈਣ, ਅਗਲੇ ਨੂੰ ਥੋੜ੍ਹਾ ਜਿਹਾ ਹੋਊਗਾ ਨਾ ਵੀ ਮੇਰੇ ਸਿਰ ਦਿਹਾੜੀ ਦਾ ਕਿਰਾਇਆ ਪੈਣਾ ਤਾਂ ਮੈਂ ਵਾਪਸ ਕਰਾਂ ਮੈਂ ਜਲਦੀ, ਹੈ ਨਾ, ਨਹੀਂ ਤਾਂ ਅਗਲਾ ਚਾਰ ਚਾਰ ਦਿਨ ਮੋੜਦਾ ਨਹੀਂ ਹੈਗਾ।
ਠੀਕ ਹੈ। ਠੀਕ ਹੈ। ਜ਼ਿੰਮੇਵਾਰੀ ਵੀ ਸਮਝੂਗਾ ਅਗਲਾ, ਜ਼ਿੰਮੇਵਾਰੀ ਵੀ ਸਮਝੂਗਾ।
ਖਾਲੀ ਮੈਂ ਲਿਖ ਲਾ ਵੀ ਜੇ ਅਗਲਾ ਆਪ ਲਿਜਾਂਦਾ, ਆਪ ਛੱਡ ਕੇ ਜਾਂਦਾ ਪੰਜ ਸੌ, ਜੇ ਅਸੀਂ ਛੱਡ ਕੇ ਆਵਾਂਗੇ ਤਾਂ ਆਪਣਾ ਇੱਕ ਹਜ਼ਾਰ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਕੋਲ ਫਿਰ ਆਪਾਂ ਜਿਹੜੀ ਕੋਈ ਰਸੀਦ ਕੱਟ ਕੇ ਦਿੰਦੇ ਆ, ਉਹ ਕੌਂਸਲ ਵੱਲੋਂ ਆਪਣੇ ਕੋਲ ਅਵੇਲੇਬਲ ਆ ਸਾਰਾ ਕੁਛ?
ਹਾਂਜੀ ਹਾਂਜੀ, ਇਹਨਾਂ ਕੋਲ ਆਪਾਂ ਬਕਾਇਦਾ ਐਪਲੀਕੇਸ਼ਨ ਲਵਾਂਗੇ ਜੀ, ਜਿਹੜੇ ਬੰਦੇ ਲੈ ਕੇ ਜਾਣਾ ਉਹਦਾ ਬ- ਬਕਾਇਦਾ ਆਧਾਰ ਕਾਰਡ ਨਾਲ ਲਵਾਂਗੇ ਜੀ।
ਜਦੋਂ ਕਿਸ ਤੋਂ ਪੈਸਾ ਲੈਂਦੇ। ਓਕੇ, ਠੀਕ ਹੈ,
ਹੁਣ ਉਹਦੇ ਕੋਲ ਪੈਸੇ ਲੈ ਕੇ ਉਹਦੀ ਰਸੀਦ ਕੱਟ ਕੇ ਬਕਾਇਦਾ ਅਗਲੇ ਨੂੰ ਦੇਵਾਂਗੇ ਜੀ।
ਠੀਕ, ਚਲੋ ਅਗਲਾ ਚਲੋ।
ਨੈਕਸਟ ਹੈ ਜੀ, ਆਏ ਦਿਨ ਸ਼ਹਿਰ ਵਿੱਚ ਖੁਸ਼ੀਆਂ ਦੇ ਪ੍ਰੋਗਰਾਮ ਹੁੰਦੇ ਹਨ। ਇਹਨਾਂ ਖੁਸ਼ੀਆਂ ਦੇ ਪ੍ਰੋਗਰਾਮ 'ਚ ਵਧਾਈਆਂ ਲੈਣ ਲਈ ਭੰਡ ਮਰਾਸੀ, ਖੁਸਰੇ ਮਹੰਤ ਆਦਿ ਆਉਂਦੇ ਹਨ, ਜੋ ਕਿ ਧੱਕੇ ਨਾਲ ਇਹਨਾਂ ਖੁਸ਼ੀਆਂ ਦੇ ਪ੍ਰੋਗਰਾਮ ਵਿੱਚ ਘਰ ਵਾਲਿਆਂ ਤੋਂ ਵੱਧ ਤੋਂ ਵੱਧ ਪੈਸੇ ਮੰਗ ਕਰਦੇ ਹਨ, ਜਿਸ ਨਾਲ ਉਹਨਾਂ ਘਰਾਂ ਵਿੱਚ ਆਏ ਹੋਏ ਮਹਿਮਾਨਾਂ ਅੱਗੇ ਘਰ ਵਾਲਿਆਂ ਦਾ ਅਕਸ ਵੀ ਖਰਾਬ ਹੁੰਦਾ ਹੈ। ਨਗਰ ਵਿੱਚ ਕਈ ਅਜਿਹੇ ਘਰ ਵੀ ਹਨ ਜਿਹੜੇ ਆਪਣਾ ਰੁਜ਼ਗਾਰ ਬਹੁਤ ਹੀ ਮੁਸ਼ਕਲ ਨਾਲ ਚਲਾਉਂਦੇ ਹਨ। ਆਏ ਦਿਨ ਸ਼ਹਿਰ ਵਿੱਚ ਇਹਨਾਂ ਦੇ ਪੈਸੇ ਮੰਗਣ ਦੀ ਬਹੁਤ ਕੰਪਲੇਂਟ ਆ ਰਹੀ ਹੈ। ਸ਼ਹਿਰ ਵਿੱਚ ਇਸ ਤਰ੍ਹਾਂ ਦੇ ਖੁਸ਼ੀਆਂ ਦੇ ਪ੍ਰੋਗਰਾਮ ਅਤੇ ਇਹਨਾਂ ਭੰਡਾਂ ਮਰਾਸੀਆਂ, ਖੁਸਰੇ ਆਦਿ ਦੀ ਆ ਰਹੀਆਂ ਕੰਪਲੇਂਟਾਂ ਰੋਕਣ ਲਈ ਇਹਨਾਂ ਦੀ ਮਾਣ ਭੇਟਾ ਵਧਾਈ ਫਿਕਸ ਕਰਨੀ ਉਚਿਤ ਹੋਵੇਗੀ। ਕੇਸ ਹਾਊਸ ਦੇ ਵਿਚਾਰ ਅਤੇ ਪ੍ਰਵਾਨਗੀ ਲਈ ਪੇਸ਼ ਹੈ ਜੀ।
ਹਾਂਜੀ, ਕੁਛ ਸਮਝ ਨਹੀਂ ਇਹ 'ਚ ਗੱਲ?
ਇਹਦੇ ਵਿੱਚ ਜਿੱਦਾਂ ਕੋਈ
ਦਿਓ ਤੁਸੀਂ ਇੱਥੇ ਕੀ
ਨਹੀਂ,
ਤੈਅ ਕਰ ਲਓ,
ਲਾਉਣਾ।
ਸੁਣੋ ਗੱਲ ਮੇਰੀ, ਗੱਲ ਮੇਰੀ ਸੁਣੋ।
ਤੈਅ ਕਰ ਲਓ ਵੀ ਜਿੱਦਾਂ ਪਿੰਡਾਂ 'ਚ ਵੀ ਹੈਗਾ ਕਈਆਂ 'ਚ, ਤੈਅ ਕਰ ਲਓ, ਅਗਲੇ ਨੇ ਬਾਕੀ
ਇਹਦੇ ਵਿੱਚ ਦੇਖੋ ਆਪਾਂ ਨੂੰ ਕੁਛ ਹਰ ਇੱਕ ਪਿੰਡ ਦੇ ਵਿੱਚ
ਆਹੋ ਅਗਲੇ
ਵਾਧੂ ਦੇਣਾ ਖੁਸ਼ੀ ਨਾਲ ਆਪਣਾ ਨਹੀਂ
ਆਪਣੀ ਮਰਜ਼ੀ ਨਾਲ ਜੋ ਮਰਜ਼ੀ ਦੇਵੇ।
ਅਗਲੇ ਦੀ ਮਰਜ਼ੀ ਆ,
ਵੱਧ ਦੇ ਦੇਵੇ ਅਗਲਾ।
ਜਿਹੜੀ ਕਿਸੇ ਦੀ ਜਾਨ ਕੱਢੀ
ਅਗਲਾ ਕੀ ਦੇਣੀ ਚਾਹੁੰਦਾ, ਕੀ ਲੈਣਾ ਚਾਹੁੰਦਾ।
ਉਹ ਖੁਸ਼ੀ ਨਾਲ ਵੀ ਬਾਅਦ 'ਚ ਦੇਈ ਚਲੇ ਜੋ ਦੇਣਾ
ਜਾਂਦੀ ਆ, ਜਲੂਸ ਕੱਢ ਰਾ, ਮੇਰੀ ਮੇਰੀ ਸੁਣੋ,
ਹਨਾ।
ਆਹੋ, ਓਦਾਂ ਚਲੋ ਵੱਧ ਲੈਣਾ ਚਾਹੀਦਾ ਪੇਪਲੇਟ, ਓਦਾਂ ਅਗਲਾ ਜੋ ਮਰਜ਼ੀ ਦੇਣ।
ਆਪਣੇ ਅੱਜ ਉਹ ਗੁੱਡੀ ਭੈਣ ਆਪਣੀ ਖੁਸ਼ੀ ਨਾਲ ਕੋਈ ਜੋ ਮਰਜ਼ੀ ਦੇਵੇ, ਉਹਨਾਂ ਦੇ ਘਰ ਬੱਚਾ ਸੀ ਤੇ ਵਧਾਈ ਸੀ।
ਹਾਂਜੀ ਹਾਂਜੀ।
ਮੇਰਾ ਖਿਆਲ ਆ ਇਕਵੰਜਾ ਹਜ਼ਾਰ ਰੁਪਏ ਦੇ ਵਿੱਚ ਉਹਨਾਂ ਦਾ ਜਲੂਸ ਕੱਢ ਕੇ ਵਧਾਈ ਲਈ ਗਏ,
ਇੱਦਾਂ ਹੀ ਕਰਦੇ ਆ।
ਕਰਦੇ ਤਾਂ ਏਦਾਂ ਹੀ ਆ।
ਠੀਕ ਹੈ ਨਾ? ਇਹਦੇ ਵਿੱਚ ਫਿਕਸ ਕਰ ਦਈਏ ਜਿੰਨਾ ਜੇ ਦੇਖੋ ਮਾਣ ਸਤਿਕਾਰ ਹਰ ਇੱਕ ਦਾ ਬਣਦਾ।
ਨਾ ਜੀ। ਹਾਂ, ਅਗਲਾ ਵਾਧੂ ਦੇ ਜਾਵੇ ਫਿਰ ਵੀ।
ਤੁਸੀਂ ਕਿਸੇ 'ਤੇ ਡਾਂਗ ਰੱਖ ਕੇ ਜਲੂਸ ਕੱਢ ਕੇ ਰਿਸ਼ਤੇਦਾਰੀ 'ਚ ਅਗਲੇ ਤੋਂ ਵੱਧ ਤੋਂ ਵੱਧ ਲਵੋ, ਇਹ ਗੱਲ ਨਹੀਂ।
ਅਗਲੇ ਰਿਸ਼ਤੇਦਾਰ ਆਏ ਹੁੰਦੇ ਫਿਰ ਤਰ੍ਹਾਂ
ਅਗਲਾ ਆਪਣੀ ਖੁਸ਼ੀ ਨਾਲ ਜੋ ਮਰਜ਼ੀ ਦੇ ਦੇਵੇ। ਇਹ 'ਚ ਹੁਣ ਤੁਸੀਂ ਦੱਸੋ ਵੀ ਆਪਾਂ ਜਿਹੜਾ ਆਪਾਂ ਪਹਿਲਾਂ ਦੂਸਰਿਆਂ 'ਤੇ ਆ ਜਾਂਦੇ ਹਾਂ, ਮਹੰਤਾਂ 'ਤੇ ਆ ਜਾਂਦੇ ਹਾਂ, ਜਿਹੜੇ ਆਪਣੇ ਖੁਸਰੇ ਆ, ਉਹਨਾਂ ਦਾ ਇੱਕੀ ਸੌ ਰੱਖਣਾ, ਇਕੱਤੀ ਸੌ ਰੱਖਣਾ, ਇਹ ਤੁਸੀਂ ਸਾਰੇ ਸਲਾਹ ਕਰ ਲਓ। ਬਾਕੀ ਸਾਰੇ ਉਦੋਂ ਥੱਲੇ ਹੀ ਆਉਣੇ ਆ, ਭੰਡ ਮਰਾਸੀ ਅਤੇ ਹੋਰ।
ਮੈਂ ਇੱਕੀ ਕੁ ਸੌ ਜਾਇਜ਼ ਹੀ ਜੀ
ਬੋਲੋ ਜੀ, ਸਲਾਹ ਕਰ ਲਓ ਸਾਰੇ।
ਦੇਣ ਨੂੰ ਤਾਂ ਹੁਣ ਜਿਹਨੇ ਇਕਵੰਜਾ ਸੌ ਗਿਆਰਾਂ ਹਜ਼ਾਰ ਵੀ ਦੇਈ ਜਾਣਾ।
ਹੂੰ
ਆਹੋ।
ਉਹ ਸਟਾਰਟ ਹੀ ਇੱਕੀ ਇੱਕੀ ਹਜ਼ਾਰ ਤੋਂ ਸਟਾਰਟ ਹੁੰਦੇ ਖੁਸਰੇ ਤਾਂ ਜੀ, ਉਦੋਂ ਘੱਟ ਤਾਂ ਹੁੰਦੇ ਹੀ ਨਹੀਂ ਹੈਗੇ ਸਟਾਰਟ ਹੀ।
ਹੂੰ ਮੇਰੇ ਹਿਸਾਬ ਨਾਲ ਤਾਂ ਇਕੱਤੀ ਕੁ ਸੌ ਰੁਪਈਆ ਵਾਜਬ ਆ, ਹੈ ਨਾ?
ਇਕੱਤੀ ਸੌ ਰੱਖ ਲਓ ਤੇ ਪਰ ਇਹ ਆ ਵੀ ਅਗਲੇ ਦਾ ਜੇ ਕੋਈ
ਅਗਲਾ ਵੱਧ ਘੱਟ ਅਗਲਾ ਆਪਾਂ ਲੈ ਲਵੇ। ਹਾਂ ਚਲੋ
ਚਲੋ ਇਕੱਤੀ ਸੌ ਰੱਖ
ਵੱਧ ਦਿੰਦਾ ਜਾਂ ਕਿੱਦਾਂ।
ਇਕੱਤੀ ਸੌ ਇਹਨਾਂ ਦਾ ਹੋ ਗਿਆ। ਅਤੇ ਜਿਹੜੇ ਆਪਣੇ ਹੈਗੇ ਨੇ ਭੰਡ
ਮੁੜ ਕੇ
ਭੰਡ ਮਰਾਸੀ।
ਮਰਾਸੀ, ਇਹਨਾਂ ਦਾ ਗਿਆਰਾਂ ਸੌ ਰੱਖ ਲਈਏ,
ਵੀ ਇਹਨੇ ਮਤਾ ਪਾਇਆ, ਇਹਨੇ ਪਾਇਆ ਨੀ, ਹਨਾ, ਏਦਾਂ ਕਹਿਣਾ।
ਗਿਆਰਾਂ ਸੌ ਰੱਖ ਲਈਏ ਇਹਨਾਂ ਦਾ, ਠੀਕ ਹੈ।
ਆ, ਫਿਰ ਉਹਦੇ ਹਿਸਾਬ ਨਾਲ ਤਾਂ।
ਬਾਕੀਆਂ ਦਾ ਗਿਆਰਾਂ ਸੌ ਕਰ ਦਿਓ ਜੀ।
ਨਗਰ ਪੰਚਾਇਤ ਬਿਲਗਾ ਵੱਲੋਂ ਸਰਕਾਰ ਵੱਲੋਂ ਪ੍ਰਾਪਤ ਜਿਹੜੀ ਗ੍ਰਾਂਟ ਰਾਹੀਂ ਸ਼ਹਿਰ ਦੇ ਮੁੱਖ ਚੌਂਕਾਂ ਤੇ ਪਬਲਿਕ ਸਥਾਨਾਂ 'ਤੇ ਕੈਮਰੇ ਲਗਾਏ ਗਏ ਹਨ।
ਹੂੰ
ਇਹਨਾਂ ਕੈਮਰਿਆਂ ਦਾ ਕੰਟਰੋਲ ਰੂਮ ਪੁਲਿਸ ਸਟੇਸ਼ਨ ਬਿਲਗਾ ਵਿਖੇ ਬਣਾਇਆ ਹੋਇਆ ਹੈ।
ਹੂੰ
ਸੰਬੰਧਿਤ ਪੁਲਿਸ ਸਟੇਸ਼ਨ ਦੇ ਅਧਿਕਾਰੀਆਂ ਵੱਲੋਂ ਜ਼ੁਬਾਨੀ ਤੌਰ 'ਤੇ ਦੱਸਿਆ ਕਿ ਕਈ ਦਫਾ ਇਹਨਾਂ ਕੈਮਰਿਆਂ ਵਿੱਚ ਤਕਨੀਕੀ ਸਮੱਸਿਆ ਆ ਜਾਂਦੀ ਹੈ ਅਤੇ ਇਹ ਕੈਮਰੇ ਬੰਦ ਹੋ ਜਾਂਦੇ ਹਨ। ਇਹਨਾਂ ਕੈਮਰਿਆਂ ਦੀ ਮੇਨਟੇਨੈਂਸ ਕਰਨ ਲਈ ਅਜੇ ਕੋਈ ਵੀ ਮਕੈਨਿਕ ਦਫ਼ਤਰ ਵੱਲੋਂ ਨਹੀਂ ਰੱਖਿਆ ਗਿਆ ਹੈ।
ਭੈਣ
ਗੱਲ ਸੁਣੀ ਦੀ ਹੁੰਦੀ ਭੈਣੇ।
ਆਏ ਦਿਨ ਆਲੇ ਦੁਆਲੇ ਪਿੰਡਾਂ ਵਿੱਚ ਚੋਰੀ ਦੀਆਂ ਘਟਨਾਵਾਂ ਬਾਰੇ ਪਤਾ ਲੱਗ ਰਿਹਾ ਹੈ, ਜਿਸ ਕਾਰਨ ਇਹਨਾਂ ਕੈਮਰਿਆਂ ਦੀ ਮੇਨਟੇਨੈਂਸ ਕਰਵਾਉਣ ਲਈ ਇੱਕ ਮਕੈਨਿਕ ਰੱਖਿਆ ਜਾਣਾ ਅਤੀ ਜ਼ਰੂਰੀ ਹੈ। ਇਹ ਕੰਮ ਕਰਵਾਉਣ ਲਈ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦਾ ਤਖਮੀਨਾ ਤਿਆਰ ਕੀਤਾ ਗਿਆ ਹੈ। ਉਕਤ ਕੰਮ ਈ ਟੈਂਡਰਿੰਗ ਪ੍ਰਣਾਲੀ ਲਈ ਕਰਵਾਉਣ ਅਤੇ ਆਉਣ ਵਾਲੇ ਖਰਚੇ ਦੀ ਅਦਾਇਗੀ ਲਈ ਕੇਸ ਹਾਊਸ ਦੀ ਪ੍ਰਵਾਨਗੀ ਲਈ ਪੇਸ਼ ਹੈ ਜੀ।
ਜਿਹੜੇ ਕੈਮਰੇ ਇਸ ਵੇਲੇ ਆਪਣੇ ਚੱਲ ਰਹੇ ਨੇ, ਇੱਕ ਤਾਂ ਇਹ ਉਹ ਟਾਵਰ ਟੂ ਟਾਵਰ ਨੇ, ਕਿਤੇ ਕਿਤੇ ਵਾਇਰਿੰਗ ਨੇ। ਅਸਲ 'ਚ ਕੀ ਹੁੰਦਾ, ਉਹਦਾ ਕੰਟਰੋਲ ਲੱਗਾ ਸਾਰਾ ਥਾਣੇ ਲੱਗਾ ਵੀ ਜਾਂਦੇ ਨੂੰ ਅੱਗੇ ਪਹਿਲਾਂ ਤਾਂ ਨਹੀਂ ਕਿਤੇ ਚੱਕ ਕੇ ਸਟੋਰ ਸਟੂਰ 'ਚ ਲਾ ਤਾ। ਹੁਣ ਅਸੀਂ ਜਿਹੜੀ ਉਹ ਵੜਦੇ ਹਾਂ ਥਾਣੇ ਸੱਜੇ ਹੱਥ ਜਿਹੜਾ ਪਹਿਲਾਂ ਐਸ ਐਚ ਓ ਦਾ ਕਮਰਾ, ਮੁਨਸ਼ੀ ਦਾ ਕਮਰਾ ਹੁੰਦਾ ਸੀ, ਉੱਥੇ ਲਵਾਤਾ। ਉਹਦੇ ਵਿੱਚ ਕੀ ਆ ਵੀ ਜਦੋਂ ਹਨੇਰੀ ਆਉਂਦੀ ਜਾਂ ਮੀਂਹ ਆਉਂਦਾ ਜਾਂ ਕੁਛ ਹੁੰਦਾ ਆ ਤਾਂ ਉਹ ਕੈਮਰੇ ਕਿਤੇ ਨਾ ਕਿਤੇ ਕੋਈ ਨਾ ਕੋਈ ਬੰਦ ਹੀ ਰਹਿੰਦਾ। ਜਿਹੜੀ ਕੰਪਨੀ ਤੋਂ ਆਪਾਂ ਲਵਾਏ ਆ, ਉਹਨਾਂ ਨਾਲ ਸਾਡਾ ਲੋਨ ਤੱਕ ਦਾ ਠੇਕਾ ਸੀਗਾ। ਬੰਦ ਹੁੰਦੇ ਆ, ਬੰਦ ਹੋਣ ਲਈ ਤਾਂ ਫਿਰ ਜਦੋਂ ਫਿਰ ਕਿਸੇ ਨੂੰ ਸੱਦੀ ਦਾ ਆ, ਕਿੱਥੇ ਦੀ ਕੰਪਨੀ ਜਿਹੜੀ ਹੁਣ ਆਉਂਦੀ ਆ, ਬੰਗੇ ਦੀ ਕਿ ਨਵੇਂ ਬੰਗੇ ਨਵੇਂ ਸ਼ਹਿਰ ਦੀ ਕੋਈ ਮੁੰਡੇ ਆਉਂਦੇ ਆ, ਇੱਥੇ ਨੇੜੇ ਤੇੜੇ ਕੋਈ ਉਹਨੂੰ ਹੱਥ ਨਹੀਂ ਪਾਉਂਦਾ।
ਇਹ ਹੈਗੇ ਬੰਗਿਆਂ ਤੋਂ, ਬੰਗਿਆਂ ਤੋਂ, ਕਿਉਂਕਿ ਫਾਈਬਰ ਦਾ ਕੰਮ ਆ ਸਾਰਾ ਜੀ।
ਹਾਂ, ਅਤੇ ਇਹਦੇ ਲਈ ਸਾਨੂੰ ਉਹਨਾਂ ਦੇ ਨਾਲ ਕਿਸੇ ਦੇ ਨਾਲ ਕੋਈ ਪੱਕਾ ਕੰਟਰੈਕਟ ਕਰਨਾ ਪੈਣਾ ਵੀ ਜਦੋਂ ਸਾਡੀ ਕੰਪਲੇਂਟ ਹੋਈ, ਕੰਪਲੇਂਟ ਦੂਰ ਕਰਕੇ ਜਾਵੇ।
ਨਹੀਂ, ਉਹਦੀ ਰਿਪੇਅਰ ਵਗੈਰਾ ਲਈ ਜਾਂ ਹਾਂ ਵੀ ਕੋਈ ਮਤਲਬ ਕੋਈ ਠੀਕ ਕਰਾਉਣ ਨੂੰ।
ਜਿੱਦਾਂ ਹੁਣ ਬੰਦ ਹੋ ਗਿਆ, ਹੁਣ ਮੈਂ ਕੱਲ੍ਹ ਪਰਸੋਂ ਗਿਆ ਸੀ ਤਾਂ ਦਸ ਬਾਰਾਂ ਬੰਦ ਸੀ, ਕਈਆਂ ਦੀ ਡਾਇਰੈਕਸ਼ਨ ਹਿਲਾਉਂਦੇ ਆ, ਮਤਲਬ ਜਦੋਂ ਕਿਸੇ ਨੇ ਕਾਰਵਾਈ ਕਰਨੀ ਆ। ਹੁਣ ਇੱਕ ਕੈਮਰੇ 'ਤੇ ਸਾਨੂੰ ਸ਼ੱਕ ਆ ਵੀ ਉੱਥੇ ਕੋਈ ਵਾਰਦਾਤ ਹੋਈ, ਵਾਰਦਾਤ ਤੋਂ ਪਹਿਲਾਂ ਉਹਦੀ ਤਾਰ ਤੋੜੀ ਗਈ
ਹੂੰ
ਜਾਂ ਡੰਡਾ ਮਾਰ ਕੇ ਉਹਦਾ ਮੂੰਹ ਤਾਂਹ ਨੂੰ ਕਰ ਦੇਣਾ,
ਹੂੰ ਹੂੰ ਹੂੰ
ਜਾਂ ਕਈ ਵਾਰੀ ਹਨੇਰੀ ਹਵਾ ਦੇ ਨਾਲ ਵੈਸੇ ਹੀ ਹਿੱਲ ਜਾਂਦੇ ਆ। ਉਹਦੇ ਵਾਸਤੇ
ਤੇ ਇਹ ਆਪਾਂ ਮਤਲਬ ਜਿਹੜਾ ਉਹ ਮਕੈਨਿਕ ਰੱਖਣਾ, ਆਪਣਾ ਹਾਇਰ ਕਰਨਾ।
ਕਿਸ ਮਕੈਨਿਕ ਮਕੈਨਿਕ ਨਾਲ ਉਹਨਾਂ ਨੂੰ ਕੰਟਰੈਕਟ ਹੁੰਦਾ ਹੁੰਦਾ ਵੀ ਜਦੋਂ ਸ- ਅਸੀਂ ਤੁਹਾਨੂੰ ਆਹ ਦੇਵਾਂਗੇ, ਅਸੀਂ ਤੁਹਾਨੂੰ ਆਹ ਦੇਵਾਂਗੇ।
ਹੂੰ
ਉਹਦਾ ਮੇਰੇ ਖਿਆਲ ਕਿੰਨਾ ਬਾਰਾਂ ਚੌਦਾਂ ਹਜ਼ਾਰ ਮਹੀਨੇ ਦਾ ਬਣਨਾ, ਬਾਰਾਂ ਚੌਦਾਂ ਹਜ਼ਾਰ ਰੁਪਏ ਮਹੀਨੇ ਦਾ ਬਣਨਾ, ਟੈਕਸ ਕੱਟ ਕੁੱਟ ਕੇ ਉਹਨੂੰ ਦਸ ਗਿਆਰਾਂ ਹਜ਼ਾਰ ਬਚਣਾ।
ਹਾਂਜੀ, ਬਾਰਾਂ ਚੌਦਾਂ।
ਹੂੰ
ਉਹਦੇ ਖਾ ਦਿਹਾੜੀ ਮਹੀਨੇ ਦੇ ਦੋ ਗੇੜੇ ਲੱਗਣ, ਉਹਦੇ ਦਸ ਗੇੜੇ ਲੱਗਣ, ਉਹਦੇ ਹੋ ਸਕਦਾ ਨਾ ਲੱਗਣ। ਜ਼ਿੰਮੇਵਾਰੀ ਉਹਨਾਂ ਦੀ ਆ ਟੋਟਲ ਮੇਨਟੇਨੈਂਸ ਦੀ।
ਤੇ ਸਾਨੂੰ ਸਾਡੇ ਕੈਮਰੇ ਚਾਲੂ ਚਾਹੀਦੇ ਆ।
ਸਾਡੇ ਚਾਲੂ ਚਾਹੀਦੇ ਆ।
ਤੇ ਟੈਂਡਰ ਪਾਇਆ ਜਾਊਗਾ ਇਹ ਜਾਂ
ਇਹਦਾ ਟੈਂਡਰ ਲੱਗੂਗਾ, ਉਹਦਾ ਟੈਂਡਰ ਕੋਈ ਕੰਪਨੀ ਭਰੂਗੀ, ਉਹ ਕਿਹੜੀ ਭਰੂਗੀ, ਉਹ ਕਿਹਨੂੰ ਭੇਜੂਗੀ, ਉਹ ਉਹ ਬਾਅਦ 'ਚ ਪਤਾ ਲੱਗੂ ਟੈਂਡਰ ਕਿਹਦੇ ਨਾਲ ਜਾ ਕੇ ਖੁੱਲ੍ਹਦਾ। ਚਲੋ ਅਗਲਾ।
Principal D A we public school ਵੱਲੋਂ ਪ੍ਰਾਪਤ ਹੋਏ ਪੱਤਰ ਅ, ਰਾਹੀਂ ਬੇਨਤੀ ਕੀਤੀ ਹੈ ਕਿ ਬੱਚਿਆਂ ਦੀ ਸਹੂਲਤ, ਸੜਕੀ ਸੁਰੱਖਿਆ ਨੂੰ ਮੁੱਖ ਰੱਖਦੇ ਹੋਏ ਉਹਨਾਂ ਦੇ ਸਕੂਲ ਅੱਗੇ ਸਪੀਡ ਬ੍ਰੇਕਰ ਇੰਸਟਾਲ ਕਰਵਾਏ ਜਾਣੇ ਹਨ, ਤਾਂ ਜੋ ਕਿਸੇ ਵੀ ਪ੍ਰਕਾਰ ਦੀ ਅਣਸੁਖਾਵੀਂ ਘਟਨਾ ਤੋਂ ਬਚਿਆ ਜਾ ਸਕੇ। ਇਹ ਸੜਕ ਪੰਜਾਬ ਮੰਡੀ ਬੋਰਡ ਦੀ ਹੈ, ਇਸ ਲਈ ਸੜਕ 'ਤੇ ਬੱਚਿਆਂ ਦੀ ਸੜਕੀ ਸੁਰੱਖਿਆ ਨੂੰ ਮੁੱਖ ਰੱਖਦੇ ਹੋਏ ਸੰਬੰਧਿਤ ਵਿਭਾਗ ਪਾਸ ਪੰਜਾਬ ਮੰਡੀ ਬੋਰਡ ਪਾਸੋਂ ਸਪੀਡ ਬ੍ਰੇਕਰ ਇੰਸਟਾਲ ਕਰਵਾਉਣ ਲਈ ਕੇਸ ਹਾਊਸ ਦੀ ਪ੍ਰਵਾਨਗੀ ਲਈ ਪੇਸ਼ ਹੈ ਜੀ।
ਇਹ ਇਹਨਾਂ ਨੇ ਮੰ-
ਇਹ ਇਹ ਰੋਡ ਜਿਹੜਾ ਆਪਣੇ ਮੰਡੀ ਬੋਰਡ ਤੋਂ ਨਹੀਂ
ਮੰਡੀ ਬੋਰਡ,
ਮੰਡੀ
ਆਉਂਦਾ?
ਮੰਡੀ ਬੋਰਡ ਦਾ ਰੋਡ ਆ।
ਮੰਡੀ ਬੋਰਡ ਦਾ ਜੀ, ਮੰਡੀ ਬੋਰਡ।
ਮੰਡੀ ਬੋਰਡ ਦਾ, ਮੰਡੀ ਬੋਰਡ
ਇਹ ਫਿਰ ਮੰਡੀ ਬੋਰਡ ਵਾਲਿਆਂ ਨੂੰ ਲਿਖ ਕੇ ਦੇ ਦੇਣਾ।
ਸੰਬੰਧਿਤ ਮੰਡੀ ਬੋਰਡ ਨਾਲ ਹੋ।
ਆਪਾਂ ਤਾਂ ਉਹਨਾਂ ਨੂੰ ਕਹਿਣਾ,
ਨਹੀਂ ਨਹੀਂ।
ਆਪਾਂ ਦੇਖੋ ਜੀ, ਜਿਹੜਾ ਮਤਾ ਲਿਖਿਆ ਨਾ ਜੀ, ਮਤੇ ਵਿੱਚ ਵੀ ਇਹੀ ਆ ਕਿ ਜਿਹੜਾ ਇੰਸਟਾਲ ਕਰਵਾਉਣੇ ਆ ਪੰਜਾਬ ਮੰਡੀ ਬੋਰਡ ਪਾਸੋਂ ਹੀ ਕਰਵਾਉਣੇ ਜੀ ਆਪਾਂ।
ਉਹਨਾਂ ਨੂੰ ਕਹਿਣਾ ਆਪਾਂ ਕਹਿਣਾ ਆਪਣੇ ਕੋਲ
ਆਪਾਂ ਤਾਂ ਉਹਨਾਂ ਨੂੰ ਕਹਿ ਹੀ ਦੇਣਾ।
ਹਾਂਜੀ, ਉਹਨਾਂ ਨੂੰ ਕਹਿਣਾ ਜੀ।
ਆਈ ਹੈਗੀ ਆ।
ਠੀਕ ਹੈ, ਡਨ।